ਰਾਜਵੀਰ ਨੂੰ ਕਹਿੰਦੀ ਆ ਭਈ ਘਰੇ ਧਿਆਨ ਰੱਖੀ, ਅਸੀਂ ਤਾਂ ਅੱਜ ਜਾ ਕੇ ਆਉਨੇ ਆ। ਮੁੜ ਕੇ ਉਹ ਨਹੀਂ ਆਇਆ, ਕਿਹੜੇ ਵੇਲੇ ਹੋ ਗਏ ਮੈਨੂੰ ਕਹਿ ਕੇ ਗਏ ਨੂੰ ਵੀ ਮੈਂ ਪੰਜ ਮਿੰਟਾਂ 'ਚ ਮੁੜ ਕੇ ਆਇਆ। ਬੇਬੇ ਨੂੰ ਵੀ ਅੱਜ ਖੜੇ ਪੈਰ ਸਹੇਲੀ ਲੈ ਗਈ ਨਾਲ ਲੈ ਭੋਗ ਤੇ। ਮੈਂ ਬੇਬੇ ਨੂੰ ਆਖਿਆ ਸੀ ਵੀ ਬੇਬੇ ਮੈਨੂੰ ਜ਼ਰੂਰੀ ਕੰਮ ਆ ਤੇ ਪੇਕੀ ਜਾ ਕੇ ਆਉਣਾ ਹੈਗਾ, ਅਸੀਂ ਤਾਂ ਦਸ ਮਿੰਟ ਲਾਵਾਂਗੇ, ਗੱਲ ਜਾਣਾ ਆਉਣੀ ਹੈ ਤਾਂ ਸਾਡਾ, ਫਿਰ ਵੀ ਘਰੇ ਤਾਂ ਬੰਦਾ ਚਾਹੀਦਾ, ਉਧਰ ਤਾਂ ਮੋਟਰ ਚੱਲੀ ਜਾਂਦੀ ਹੈ, ਟੂਟੀ ਆ ਰਹੀ ਹੈ। ਚੱਲ ਰਾਜਵੀਰ ਹੈਗੀ ਹੈ ਘਰੇ, ਦੇਖਦੀ ਆ ਰਾਜਵੀਰ ਨੂੰ। ਰਾਜਵੀਰ ਤੂੰ
ਮੈਂ ਨਾ ਮਾੜਾ ਜਿਹਾ ਹਰਪ੍ਰੀਤ ਕੰਮ ਜਾ ਕੇ ਆਉਂਦੀ ਸੀਗੀ।
ਕਿੱਥੇ?
ਮੈਨੂੰ ਇੱਥੇ ਨੇੜੇ ਹੀ ਕੰਮ ਆ ਤੇ ਮੈਂ ਦੋ ਕੁ ਘੰਟਿਆਂ ਤੱਕ ਹੀ ਮੁੜ ਆਉਂਗੀ।
ਦੇਖ ਭੈਣੇ, ਆਪਣੇ ਘਰ 'ਚ ਤਾਂ ਰਿਵਾਜ ਹੈ ਹੀ ਨਹੀਂ ਗਾ ਜਾਣ ਦਾ ਕੱਲੀਆਂ। ਮੈਂ ਤੈਨੂੰ ਦੱਸਾਂ, ਤੂੰ ਐ ਨਵੀਂ ਨਵੇਲੀ ਵਿਆਹੀ, ਜਿੰਨਾ ਚਿਰ ਬੇਬੇ ਨਹੀਂ ਆਉਂਦੀ ਮੈਂ ਤਾਂ ਤੈਨੂੰ ਗੇਟ ਨਹੀਂ ਲੰਘਣ ਦਿੰਦੀ। ਮੈਂ ਤੇਰੇ ਨਾਲ ਇੱਕ ਗੱਲ ਕਰ ਲਈ ਬਸ। ਜਾਂ ਤੂੰ ਫਿਰ
ਬੇਬੇ ਦਾ ਕੀ ਪਤਾ ਕਦੋਂ ਆਊਗੀ, ਜਦੋਂ ਮੈਂ ਤੈਨੂੰ ਕਹਿ ਤਾ ਵੀ ਮੈਨੂੰ ਜ਼ਰੂਰੀ ਕੰਮ ਆ, ਮੈਨੂੰ ਤਾਂ ਜਾਣਾ ਪਊ, ਮੈਨੂੰ ਤਾਂ ਸਰਦਾ ਨਹੀਂ ਹੈਗਾ ਜਾਏ ਬਿਨਾਂ।
ਜੇ ਤੈਨੂੰ ਜ਼ਰੂਰੀ ਕੰਮ ਹੈ ਨਾ, ਕੰਮ ਸਾਨੂੰ ਵੀ ਜ਼ਰੂਰੀ ਹੈ। ਮੈਂ ਤੇ ਤੇਰੇ ਬਾਈ ਨੇ ਜਾ ਕੇ ਆਉਣਾ, ਬੇਬੇ ਕਹਿੰਦੀ ਰਾਜਵੀਰ ਹੈਗੀ ਹੈ ਘਰੇ, ਬੇਬੇ ਬਾਗੀ ਪਈ ਭੋਗ ਤੇ।
ਤੁਸੀਂ ਕਿੱਥੇ ਜਾ ਕੇ ਆਉਣਾ?
ਮੈਂ ਤਾਂ ਉਹਦੇ ਪੇਕੀ ਜਾ ਕੇ ਆਉਣਾ।
ਪੇਕੀ ਤਾਂ ਕੋਈ ਨਹੀਂ, ਫੇਰ ਵੀ ਜਾਇਆ ਜਾਊ, ਤੂੰ ਸ਼ਾਮ ਨੂੰ ਵਗ ਜੀ ਤੇ ਮੈਨੂੰ ਜਾ ਆਉਣ ਦੇ।
ਮੈਂ ਜਦੋਂ ਤੈਨੂੰ ਇੱਕ ਵਾਰੀ ਕਹਿਣਾ ਵੀ ਜਦੋਂ ਜਿੰਨਾ ਚਿਰ ਬੇਬੇ ਨੂੰ ਨਹੀਂ ਪੁੱਛਦੀ ਨਾ, ਬੇਬੇ ਦੇ ਪੁੱਛੇ ਬਿਨਾ ਗੇਟ ਨਹੀਂ ਲੰਘ ਸਕਦੇ। ਨਾਲੇ ਜੇ
ਜਦੋਂ ਨੂੰ ਮੈਂ ਬੇਬੇ ਨੂੰ ਪੁੱਛੂੰਗੀ ਉਦੋਂ ਨੂੰ ਮੇਰਾ ਕੰਮ ਲੰਘ ਜੂਗਾ, ਐਵੇਂ ਮੈਂ ਬੈਠੀ ਪਛਤਾਈ ਜਾਊਂਗੀ। ਤੁਸੀਂ ਨਾ ਬਾਹਲੀ ਜਿੱਦ ਨਾ ਕਰਿਆ ਕਰੋ, ਤੁਹਾਡੇ ਕੰਮਾਂ 'ਚ ਤੇ ਮੇਰੇ ਕੰਮਾਂ 'ਚ ਬਾਹਲਾ ਫਰਕ ਆ।
ਨਾ ਇਹ ਜਿਹਾ ਕੀ ਨਾ ਇਹ ਜਿਹਾ ਕੀ ਕੰਮ ਹੈ ਤੇਰਾ ਜਿਹੜੇ ਦਾ ਸਾਨੂੰ ਨਹੀਂ ਪਤਾ? ਆ ਤੈਨੂੰ ਫੋਨ ਤੇ ਫੋਨ ਆਈ ਜਾਂਦਾ ਸਾਰਾ ਦਿਨ।
ਫੋਨ ਮੈਨੂੰ ਆਈ ਜਾਂਦਾ, ਮੈਨੂੰ ਜ਼ਰੂਰੀ ਕੰਮ ਆ, ਹੁਣ ਮੈਂ ਜਾਣੀ ਆ, ਫੇਰ ਗੱਲ ਕਰਦੀ ਆ।
ਆ ਫੋਨ ਕਿਹਦਾ? ਪਹਿਲਾਂ ਮੈਨੂੰ ਫੋਨ ਦੱਸ ਅੜੀਏ, ਕਿਹਦੇ ਨਾਲ ਗੱਲ ਕਰਦੀ ਐ?
ਫੋਨ ਤਾਂ ਕਿਸੇ ਦਾ ਨਹੀਂ ਹੈਗਾ, ਨਹੀਂ ਤੇਰੇ ਦੱਸਣ ਵਾਲਾ ਹੈਗਾ ਫੋਨ।
ਅੱਛਾ, ਮੇਰੇ ਦੱਸਣ ਵਾਲਾ ਨਹੀਂ। ਬੂ ਮੈਂ ਮਰ ਜਾ, ਇਹੋ ਜਿਹਾ ਕੌਣ ਹੈ ਜਿਹੜਾ ਸਾਡੇ ਤੋਂ ਬਿਨਾਂ ਪੁੱਛੇ ਤੇਰੇ ਫੋਨ ਤੇ ਫੋਨ ਲਾਉਂਦਾ?
ਬੰਦੇ ਦੀ ਨਾ ਮੇਰੀ ਗੱਲ ਸੁਣ, ਆਪਦੀ ਵੀ ਪਰਸਨਲ ਲਾਈਫ ਹੁੰਦੀ ਆ, ਮੈਨੂੰ ਵੀ ਸੌ ਕੰਮ ਨੇ, ਮੇਰੀ ਵੀ ਜ਼ਿੰਦਗੀ ਹੈ, ਮੈਂ ਵੀ ਕੁਝ ਕਰਨਾ ਆਪਦੀ ਜ਼ਿੰਦਗੀ 'ਚ।
ਦੇਖ ਭਾਈ, ਤੇਰੀ ਜ਼ਿੰਦਗੀ ਉਹਨਾਂ ਚੱਕਰ ਤਾਂ ਸਾਡੇ ਨਾਲ ਜੁੜੀ ਹੈ ਜਿੰਨਾ ਚੱਕਰ ਸਾਡੇ ਨਾਲ ਹੈ। ਜਿੱਦੇ ਅੱਡ ਹੋ ਗਈ ਕੁਛ ਮਰਜ਼ੀ ਕਰੀ, ਮੈਂ ਤੈਨੂੰ ਦੱਸਾਂ।
ਨਾ ਜਿੱਦੇ ਮੈਂ ਅੱਡ ਹੋ ਗਈ ਉਹਦੇ ਅਸੀਂ ਲੋਕਾਂ ਮੂਹਰੇ ਹੱਥ ਅੱਡਾਂਗੇ, ਉਹਦੇ ਫਿਰ ਅਸੀਂ ਕੀ ਕਰਾਂਗੇ?
ਹਾਂ,
ਸੋਡੇ ਨਾਲ ਜੁੜੀ ਆ, ਮੇਰੀ ਜ਼ਿੰਦਗੀ ਕਿਸੇ ਨਾਲ ਨਹੀਂ ਜੁੜੀ, ਮੈਂ ਤਾਂ ਆਪਦਾ ਆਪ ਹੀ ਕਰਕੇ ਖਾਊਂਗੀ।
ਮੈਂ ਤੈਨੂੰ ਦੱਸਾਂ, ਮੈਂ ਉਹਨਾਂ ਚੱਕਰ ਤੈਨੂੰ ਗੇਟ ਨਹੀਂ ਲੰਘਣ ਦਿੰਦੀ। ਇੱਕ ਤਾਂ ਤੈਨੂੰ ਕਿਸੇ ਦਾ ਫੋਨ ਆਈ ਜਾਂਦਾ ਤੇ ਦੂਜਾ ਤੂੰ ਬਾਹਰ ਟੱਪਦੀ ਹੈ ਬੇਬੇ ਦੇ ਗਏ ਬਾਅਦ। ਮੈਂ ਗੇਟ ਲਾਉਣੀ ਆ ਜਾਂ ਲੰਘ ਕੇ ਦਿਖਾ ਫਿਰ।
ਆਏ ਕਿਵੇਂ ਗੇਟ ਲਾਉਣੀ ਆ?
ਗੇਟ ਜਿਵੇਂ ਲਾਉਂਦੇ ਹੁੰਦੇ ਆ ਉਵੇਂ ਲਾਉਂ ਮੈਂ।
ਮੈਂ ਤਾਂ ਜਾਣਾ ਹੈ।
ਜਾਣਾ ਹੋਵੇ ਫਿਰ ਬੇਬੇ ਬੇਬੇ ਆਈ ਤਾਂ ਵਗ ਜੀ ਭੈਣੇ, ਕੱਲ ਨੂੰ ਵਗ ਜੀ, ਪਰਸੋਂ ਵਗ ਜੀ, ਰੋਜ਼ ਹੀ ਤੇਰੀ ਪੈਣ, ਅੱਜ ਨਹੀਂ ਮੈਂ ਜਾਣ ਦਿੰਦੀ ਤੈਨੂੰ।
ਇਹ ਕੀ ਗੱਲ ਹੋਈ? ਮੈਂ ਤਾਂ ਤੁਹਾਨੂੰ ਰੋਕਦੀ ਨਹੀਂ ਹੈਗੀ ਕਿਸੇ ਕੰਮ ਨੂੰ। ਨਹੀਂ ਮੈਂ ਤਾਂ ਜਾਊਂਗੀ ਮੈਂ।
ਐ ਤੂੰ ਤੂੰ, ਜਿੱਦ ਨਾ ਕਰ ਰਾਜਵੀਰ, ਮੈਂ ਤੈਨੂੰ ਦੱਸਾਂ।
ਦੇਖ ਹਰਪ੍ਰੀਤ ਮੇਰੀ ਗੱਲ ਸੁਣ,
ਦੇਖ ਭਾਈ, ਇੱਕ ਤਾਂ ਤੇਰਾ ਬਾਈ ਨਹੀਂ ਘਰੇ, ਜਿੰਨਾ ਚਿਰ ਤੇਰਾ ਬਾਈ ਨਹੀਂ ਉਹਨਾਂ ਚਿਰ ਮੈਂ ਤਾਂ ਗੇਟ ਨਹੀਂ ਲੰਘਣ ਦਿੰਦੀ। ਉੱਤੋਂ ਬੇਬੇ ਨਹੀਂ, ਉੱਤੋਂ ਤੇਰਾ ਬਾਈ ਨਹੀਂ, ਉੱਤੋਂ ਤੂੰ ਬਾਹਰ ਟੱਪਣ ਨੂੰ ਫਿਰਦੀ ਐ।
ਤੂੰ ਮੁੱਲ ਖਰੀਦ ਕੇ ਲਿਆਈ ਆ ਮੈਨੂੰ?
ਨਹੀਂ ਨਹੀਂ ਮੁੱਲ ਖਰੀਦਣ ਨੂੰ ਫਿਰ ਨਵੀਂ ਵਿਆਹੀਆਂ ਨੂੰ ਪੁੱਤੇ ਦੀਆਂ ਹੀ ਤਾਂ ਨਾ ਜਾਣ ਦੇ ਦੇ ਤੈਨੂੰ।
ਹੁਣ ਮੈਂ ਨਵੀਂ ਵਿਆਹੀ ਤਾਂ ਨਹੀਂ ਰਹੂੰਗੀ, ਕਦੇ ਤਾਂ ਪੁਰਾਣੀ ਹੋਊਂਗੀ।
ਦੇਖ ਰਾਜਵੀਰ, ਗੱਲ ਨਿਬੜ ਗਈ, ਗੇਟ ਲਾਤਾ। ਜੇ ਗੇਟੋਂ ਬਾਹਰ ਟੱਪੇਂਗੀ ਆਪਦੀ ਜ਼ਿੰਮੇਦਾਰ ਆਪ ਹੋਏਗੀ। ਮੈਂ ਬਾਈ ਨੂੰ ਫੋਨ ਲਾ ਦੂੰ।
ਆ ਤਾਂ ਮੈਂ ਮੈਨੂੰ ਲੱਗਦਾ ਮੈਂ ਜੱਬ ਹੀ ਕਰ ਲਿਆ ਤੁਹਾਡੇ ਘਰੇ ਵਿਆਹ ਕਰਾ ਕੇ, ਸਿਆਪਾ ਹੀ ਹੋ ਗਿਆ ਮੇਰੀ ਜਾਨ ਨੂੰ ਤਾਂ।
ਨਾ ਕਰਾਉਂਦੀ ਸਾਡੇ ਘਰੇ, ਨਾ ਕਰਾਉਂਦੀ ਕਿਤੇ ਤਾਂ ਕਰਦੀ ਤੇਰੇ ਪੇਕੇ ਕਿ ਕੁਮਾਰੀ ਰਹਿ ਜਾਂਦੀ ਭਾਈ।
ਹੋਰ ਕੀ ਆ, ਨਾ ਤੁਸੀਂ ਗੱਲ ਸਮਝੋ, ਤੁਸੀਂ ਤਾਂ ਪਸ਼ੂਆਂ ਵਰਗੇ ਹੋ ਜਮਾ।
ਹਾਂ, ਅਸੀਂ ਤਾਂ ਪਸ਼ੂਆਂ, ਬੰਦਾ ਤਾਂ ਤੂੰ ਹੀ ਆਈ ਆਂ ਸਾਡੇ ਪਹਿਲੀ ਵਾਰ ਘਰ ਚ। ਮੈਨੂੰ ਤਾਂ ਇੰਨੇ ਸਾਲ ਹੋ ਗਏ, ਮੈਂ ਤਾਂ ਕਦੇ ਗੇਟ ਨਹੀਂ ਲੰਘੀ, ਅੱਜ ਹੀ ਗੇਟ ਟੱਪਣ ਨੂੰ ਫਿਰਦੀ ਆ। ਨੀ ਉੱਤੋਂ ਫੋਨ ਤੇ ਫੋਨ, ਪਤਾ ਨਹੀਂ ਕੌਣ ਆ ਫੋਨ ਲਾਉਂਦਾ। ਹੁਣ ਇਹ ਨਹੀਂ ਪਤਾ ਬੁੜੀ ਆ ਕਿ ਕੋਈ ਬੰਦਾ, ਨਾ ਗੱਲ ਕਰਾਉਂਦੀ ਆ ਮੇਰੀ।
ਦੇਖ ਲੈ ਕਿਵੇਂ ਬੈਠੀ ਆ ਹੁਣ ਕੁਰਸੀ ਤੇ ਬੁੱਲ ਸਿੱਟੀ। ਦੇਖ ਲਈ ਇੱਥੇ ਹੀ ਆ, ਤੇਰੀ ਨਿਗਰਾਨੀ ਦੀਆਂ ਟੱਪਣ ਨਹੀਂ ਦਿੰਦੀ ਗੇਟ ਹੈ। ਕੰਮ ਧੰਦਾ ਕੋਈ ਕਰਨਾ ਨਹੀਂ, ਡੱਕਾ ਤੋੜਨਾ ਨਹੀਂ, ਨਹਾ ਧੋ ਕੇ ਪਾ ਲੈ ਕੱਪੜੇ। ਵੀ ਜਦੋਂ ਤੈਨੂੰ ਪਤਾ ਹੈ ਵੀ ਇਹ ਜਾਂਦੀ ਹੈ, ਹਰਪ੍ਰੀਤ ਤਿਆਰ ਹੋਈ ਫਿਰਦੀ ਹੈ, ਤੂੰ ਕਾਸ ਨੂੰ ਤਿਆਰ ਹੁੰਨੀ ਹੈਗੀ ਹੈ? ਕੋਈ ਗੱਲ ਨਾ ਬਾਤ ਵੀ ਪਹਿਲਾਂ ਭਾਈ ਆ ਜਾਂ ਆਪਦੇ ਘਰ ਵਾਲੇ ਨਾਲ ਗੱਲ ਕਰ, ਆਪਦੇ ਘਰ ਵਾਲੇ ਨੂੰ ਪੁੱਛ, ਸਾਡੇ ਨਾਲ ਗੱਲ ਕਰਾ ਵੀ ਮੈਨੂੰ ਉਹਨੇ ਕਿਹਾ ਤਾਂ ਜਾਨੀ ਆ ਮੈਂ, ਤਾਂ ਜਾਣ ਦੇਵਾਂਗੇ, ਐਂ ਕਿਵੇਂ ਜਾਣ ਦੇ ਦਈਏ? ਮੈਂ ਤਾਂ ਕੱਪੜੇ ਸਿੱਟੇ ਵੇ ਆ ਮਸ਼ੀਨ 'ਚ, ਚੱਲ ਕੱਪੜੇ ਜੇ ਕੱਢਦੀ ਆਂਗੀ।
ਹੈਲੋ, ਹਾਂਜੀ ਹਾਂਜੀ ਆ ਗਈ ਬਸ ਮੈਂ ਦੋ ਮਿੰਟਾਂ 'ਚ ਹੀ। ਮੈਂ ਨਾ ਮਾੜਾ ਜਿਹਾ ਲੇਟ ਹੋ ਗਈ ਸੀਗੀ, ਇੱਥੇ ਹੀ ਖੜ ਗਈ ਸੀ ਕਿਤੇ। ਹਾਂਜੀ, ਲੈ ਤਾਂ ਹੁਣ ਕੱਪੜੇ ਧੋਣ ਲੱਗ ਗਈ, ਮੈਂ ਬੋਝ ਕੇ ਟੱਪ ਜਾਂਦੀ ਆ। ਕਿੱਥੇ ਅਨਪੜਾਂ ਦੇ ਪੱਲੇ ਪੈ ਗਈ, ਨਾ ਇਹਨਾਂ ਨੂੰ ਪਤਾ ਨਾ ਸ਼ਤਾ ਕਾਸੇ ਦਾ, ਪਹਿਲੀ ਮੂੰਹ ਬਾਰ ਮੂਹਰੇ ਖੜ ਜਾਣਗੇ ਰੋਕਣ ਵਾਸਤੇ। ਲੈ ਸ਼ੁਕਰ ਆ ਬਾਰ ਤਾਂ ਖੁੱਲ ਗਿਆ।
ਰਾਜਵੀਰ ਕਿੱਧਰ ਤੁਰੀ ਆਉਂਦੀ ਹੈ ਇਕੱਲੀ? ਰਾਜਵੀਰ, ਉਹ ਨੰਗੇ ਸਿਰ,
ਹਾਂ ਬਈ। ਓਹੋ, ਮੈਂ ਨਾ ਕਾਲ ਕਾਲ ਚ ਚੁੰਨੀ ਲੈਣੀ ਭੁੱਲ ਗਈ ਸਿਰ ਤੇ।
ਉਹ ਆਪਣੇ ਰਿਵਾਜ ਨਹੀਂ ਹੈਗਾ, ਤੂੰ ਨਵੀਂ ਨਵੇਲੀ ਐ ਇਹ ਜੇ, ਤੂੰ ਆਈ ਬਾਹਰ ਤੁਰੀ ਜਾਨੀ ਐ।
ਨਾ ਇਹ ਤਾਂ ਬਈ ਪਤਾ ਮੈਨੂੰ। ਉਹ ਮੈਂ ਨਾ ਮੇਰੀ ਮੰਮੀ ਆਉਂਦੀ ਸੀਗੀ, ਮਾੜਾ ਜਿਹਾ ਉਹਨੂੰ ਅੱਗਿਓਂ ਜਾ ਕੇ ਲੈ ਕੇ ਆਉਣੀ ਆ ਤੇ ਹੁਣੀ ਆ ਗਈ ਮੈਂ ਦਸ ਮਿੰਟਾਂ 'ਚ ਹੀ। ਉਹ ਹਰਪ੍ਰੀਤ ਕਹਿੰਦੀ ਮੈਂ ਆਪਦੇ ਪੇਕੇ ਜਾਣਾ, ਮੈਂ ਕਿਹਾ ਚੱਲ ਇਹਨੂੰ ਤਿਆਰ ਹੋ ਜਾਣ ਦੇ, ਕਾਹਨੂੰ ਐਵੇਂ ਤੰਗ ਕਰਨੀ।
ਉਹ ਤੂੰ ਕੱਲੀ ਕੋ ਤੁਰੀ ਜਾਨੀ ਐ? ਮੈਂ ਤੈਨੂੰ ਮੋਟਰਸਾਈਕਲ ਤੇ ਲੈ ਜਾਣਾ, ਕਾਰ ਖੜੀ ਐ, ਕਾਰ ਤੇ ਲੈ ਜਾਣਾਗਾ।
ਨਾ ਨਾ ਕੋਈ ਨੀ, ਬਸ ਮੈਂ ਬਈ ਹੁਣ ਆਜੂ ਦੋ ਮਿੰਟਾਂ 'ਚ। ਉਹ ਹਰਪ੍ਰੀਤ ਤੈਨੂੰ ਡੀਕੀ ਜਾਂਦੀ ਹੈ, ਤੂੰ ਵਗ ਜਾ ਜਾ।
ਹਰਪ੍ਰੀਤ ਨੇ ਕਿੱਧਰ ਜਾਣਾ ਹੈਗਾ?
ਤੁਸੀਂ ਜਾਣਾ ਨੀ ਬਈ? ਤੂੰ ਸੌਰੀ ਜਾਣਾ ਨੀ ਆਪਦੇ?
ਹਾਂ ਲੈ ਹੱਥ ਜਾਣਾ ਸੀਗਾ, ਫੇਰ ਉਹ ਤਾਂ ਹੋਰ ਪੰਗਾ ਪੈ ਗਿਆ, ਫਿਰ ਘਰੇ ਕੌਣ ਰਹੂਗਾ?
ਕੀ ਹੋ ਗਿਆ?
ਤੂੰ ਇੱਧਰ ਤੁਰੀ ਜਾਨੀ ਐ।
ਨਾ ਮੈਂ ਤਾਂ ਹੁਣ ਆਜੂ ਬਸ ਦਸ ਮਿੰਟਾਂ 'ਚ।
ਛੇਤੀ ਆ ਜਾਈਂ ਫਿਰ,
ਤੁਸੀਂ ਐਂ ਕਰੋ, ਜਿੰਨਾ ਟਾਈਮ ਮੈਂ ਆਉਂਦੀ ਨੀ ਨਾ ਉਹਨਾਂ ਟਾਈਮ ਜਾਇਓ ਨਾ, ਮੈਨੂੰ ਡੀਕ ਕੇ ਜਾਇਓ।
ਕੋਈ ਨੀ ਡੀਕ ਕੇ ਜਾਵਾਂਗੇ। ਉਹ ਨਾਲੇ ਨਾ ਸਿਰ ਢੱਕ ਕੇ ਰੱਖਿਆ ਕਰ, ਰਿਵਾਜ ਹੈ ਆਪਣੇ ਪਿੰਡ 'ਚ, ਠੀਕ ਹੈ?
ਹਾਂ ਬਈ ਮੈਂ ਨਾ ਘਬਰਾਹਟ 'ਚ
ਜੇ ਮੈਂ ਤੈਨੂੰ ਨਾ ਟੱਕਰਿਆ ਉਦੋਂ ਨੰਗੇ ਸਿਰ ਹੀ ਤੁਰੀ ਜਾਂਦੀ ਤੂੰ ਸੱਤ ਵਜੇ ਦੀ।
ਮੈਂ ਭੁੱਲ ਗਈ, ਘਬਰਾਹਟ 'ਚ ਕਾਲੀ ਕਾਲੀ 'ਚ ਭੁੱਲ ਗਈ ਮੈਂ ਚੁੰਨੀ ਲੈਣੀ ਸਿਰ ਤੇ।
ਘਬਰਾਹਟ ਦਾ ਲੱਖ ਹੈ ਭਾਵਾਂ ਦੀ, ਇਹ ਨਹੀਂ ਗੱਲ ਹੋਣੀ ਚਾਹੀਦੀ ਗਾਹਾਂ ਤੋਂ, ਠੀਕ ਹੈ?
ਨਾ ਕੋਈ ਗੱਲ ਨੀ ਬਈ, ਗਲਤੀ ਹੋ ਗਈ ਮੇਰੇ ਤੋਂ।
ਧਿਆਨ ਰੱਖਣਾ, ਨਵੀਂ ਨਵੇਲੀ ਹੈ ਤੂੰ।
ਠੀਕ ਹੈ ਬਈ, ਚੰਗਾ।
ਹਾਂ ਚੱਲ ਕੋ-
ਤੇ ਉਹ ਮਾੜਾ ਜਿਹਾ ਹਰਪ੍ਰੀਤ ਨੂੰ ਕਹਿ ਦੀ ਚੰਗਾ, ਮੈਂ ਆਪਦੀ ਮਾਂ ਨੂੰ ਲੈ ਕੇ ਆਉਣੀ ਆ।
ਕੋਈ ਨਾ, ਮੈਂ ਕਹਿ ਦੂੰਗਾ ਛੇਤੀ ਆਈ।
ਠੀਕ ਹੈ ਚੰਗਾ।
ਲੈ ਉਹਨੂੰ ਮੈਂ ਟੱਕਰ ਗਿਆ ਇੱਥੇ, ਇਹ ਆਈਂ ਤੁਰੀ ਜਾਂਦੀ ਸੀ ਆਰਾਮ ਨਾਲ ਵੀ ਜਿਵੇਂ ਕਿੱਦੀ ਦੀ ਆਈ ਹੁੰਦੀ ਐ, ਸਿਰ ਵੀ ਨਹੀਂ ਢਕਿਆ। ਉਹ ਮੈਂ ਇਹਨੂੰ ਇਹ ਵੀ ਕਿਹਾ, ਮੈਂ ਕਿਹਾ ਲੈ ਮੈਂ ਮੋਟਰਸਾਈਕਲ ਤੇ ਜਾਣਾ, ਕਾਰ ਤੇ ਜਾਣਾ, ਮੇਰੀ ਗੱਲ ਹੀ ਨਹੀਂ ਸੁਣੀ। ਇਹ ਫੇਰ ਵੀ ਕਿਉਂਕਿ ਮੇਰੀ ਬਾਂਹ ਢਿੱਲੀ ਐ, ਮੇਰੀ ਮਾਂ ਆਉਂਦੀ ਐ, ਉਹ ਮੈਂ ਜਾਣਾ ਸੀਗਾ, ਲੈ ਮੈਂ ਵੀ ਗੱਲ ਇਹ ਭੁੱਲ ਗਿਆ ਸੀਗਾ। ਹੁਣ ਇਹਨੂੰ ਡੀਕੀ ਜਾਵਾਂਗੇ, ਇਹਦਾ ਮਤਲਬ ਕੀ ਪਤਾ ਇਹ ਹੁਣ ਕਦੋਂ ਆਊਗੀ। ਇਹ ਇਹ ਆਪਦੀਆਂ ਮਨਮਾਨੀ ਕਰਨ ਲੱਗ ਗਈ। ਹਰਪ੍ਰੀਤ ਨੇ ਜਾਣ ਕੋ ਦਿੱਤਾ ਇਹਨੂੰ, ਸਿਆਣੀ ਬਿਆਣੀ ਐ। ਲੈ ਹਰਪ੍ਰੀਤ।
ਐਂ ਕਰਦੀ ਆ, ਰਾਜਵੀਰ ਨੂੰ ਕਹਿੰਦੀ ਆ ਵੀ ਤੇਰੇ ਵਾਲਾ ਫੋਨ ਫੜਾ ਨੀ, ਤੇਰੇ ਬਾਈ ਨਾਲ ਗੱਲ ਕਰਦੀ ਆ ਵੀ ਤੇਰਾ ਬਾਈ ਹੈ ਕਿੱਥੇ, ਕਿਹੜੇ ਵੇਲੇ ਹੋ ਗਏ ਗਏ ਨੂੰ, ਵੀ ਕਦੋਂ ਗਏ ਕਦੋਂ ਮੁੜੇ। ਕੱਲੀ ਨੇ ਇਹਨੇ ਨੀਰਾ ਨਹੀਂ ਪਾਉਣਾ, ਚਾਰਾ ਨਹੀਂ ਪਾਉਣਾ, ਇਹਨੇ ਕਿਹੜਾ ਡੱਕਾ ਤੋੜਨਾ ਹੈਗਾ ਹੈ? ਕਿੱਧਰ ਗਈ ਕੁੜੇ ਇੱਥੇ ਕੁਰਸੀ ਤੇ ਬੈਠੀ ਬੈਠੀ? ਨੀ ਰਾਜਵੀਰ, ਰਾਜਵੀਰ, ਰਾਜਵੀਰ ਬੂਮਾ ਮਰ ਜਾ, ਮੈਨੂੰ ਤਾਂ ਲੱਗ ਓਹੋ ਗੇਟ ਤਾਂ ਖੁੱਲਾ ਪਿਆ, ਮੈਂ ਤਾਂ ਗੇਟ ਡਾਇਆ ਸੀ, ਭੱਜ ਗਈ ਉਹ ਤਾਂ। ਬੂਮਾ ਮਰ ਜਾ, ਨਹੀਂ ਆਹੀ ਕੰਮ ਹੈ, ਨਹੀਂ ਉਹਦਾ ਆਹੀ ਕੰਮ ਰਹਿ ਗਿਆ। ਨਹੀਂ ਨਹੀਂ ਪਤਾ ਨਹੀਂ ਕਿੱਥੇ ਜਾਂਦੀ ਹੈ, ਕਿੱਥੇ ਇਹਦਾ ਚੱਕਰ ਹੈ। ਮੈਨੂੰ ਤਾਂ ਇਹ ਲੱਗਦਾ ਕੋਈ ਗੱਲਬਾਤ ਹੈ ਜਿਹੜਾ ਇਹ ਐ ਉੱਡਦੀ ਹੈ ਘਰੋਂ ਬੇਬੇ ਦੇ ਮਗਰੋਂ ਵੀ ਹੈ। ਪਹਿਲਾਂ ਕਿੰਨੇ ਵਾਰੀ ਕਿਹਾ ਵੀ ਦੇਖ ਭਾਈ ਕੱਲੀ ਨੇ ਜਾਣਾ ਨਹੀਂ, ਉਹਦੇ ਬੇਬੇ ਅੱਡੇ ਤੇ ਚੜਾਈ, ਬੇਬੇ ਕਹਿੰਦੀ ਪੇਕੀ ਜਾਂਦੀ ਆ ਉਹਦੇ, ਕੋਈ ਨਹੀਂ ਜਾਇਆ ਉਹਨੇ। ਤੇ ਉਹੀ ਗੱਲ ਦਿਨ ਛਿਪੇ ਮੁੜ ਆਈ, ਫਿਰ ਪੇਕੀ ਗਈ ਹੁੰਦੀ ਰਹਿੰਦੀ ਨਾ ਹੈ।
ਹਰਪ੍ਰੀਤ, ਮੈਂ ਤੈਨੂੰ ਕਾਹਦੇ ਦੇ ਬੋਲ ਮਾਰੀ ਜਾਣਾ?
ਮੇਰਾ ਦਮ ਚੜ ਗਿਆ, ਮੈਂ ਤੈਨੂੰ ਦੱਸਾਂ। ਇੱਧਰ ਆ ਕੇ ਗੱਲ ਸੁਣ ਲੈ ਮੇਰੀ, ਉੱਤੋਂ ਕਣੀਆਂ ਪਈ ਜਾਂਦੀਆਂ। ਤੈਨੂੰ ਉਹ ਟੱਕਰੀ ਨਹੀਂ ਕਿਤੇ ਜਾਂਦੀ ਜੁੰਦੀ?
ਓਏ ਉਹੀ ਤਾਂ ਮੈਂ ਤੈਨੂੰ ਗੱਲ ਦੱਸਣੀ ਚਾਹੁੰਨਾਗਾ, ਤੂੰ ਸਿਆਣੀ ਬਿਆਣੀ ਐ, ਤੂੰ ਨੰਗੇ ਸਿਰੀ ਜਾਂਦੀ ਸੀ ਨੂੰ ਐਂ ਭੇਜਦਾ ਕਰੋ।
ਕੀ
ਉਹ ਨਾਲੇ ਮੇਰੇ ਤਾਂ ਮੈਂ ਤਾਂ ਗੱਲ ਭੁੱਲ ਗਿਆ ਸੀ, ਆਪਾਂ ਅੱਜ ਜਾਣਾ ਸੀ ਤੇਰੇ ਪੇਕੀ, ਉਹ ਕਿਵੇਂ ਜਾਵਾਂਗੇ? ਉਹਨੂੰ ਡਿੱਕੀ ਜਾਵਾਂਗੇ ਹੁਣ?
ਭਲਾ ਮੈਂ ਕੀ ਕਰਾਂ, ਮੈਂ ਤਾਂ ਬਾਹਰ ਵੀ ਡਾਟਾ ਸੀ, ਮੈਂ ਤਾਂ ਗੇਟ ਲਾ ਕੇ ਲੀੜੇ ਸਿੱਟੇ ਪਏ ਸੀ ਮਸ਼ੀਨ 'ਚ, ਮੈਂ ਤਾਂ ਕੱਪੜੇ ਕੱਢਣ ਲੱਗੀ। ਮੈਂ ਉਹਨੂੰ ਕਿਹਾ ਸੀ ਵੀ ਦੇਖ ਭਾਈ ਅੱਜ ਬੇਬੇ ਹੈ ਨਹੀਂ ਘਰੇ, ਬੇਬੇ ਦੇ ਬਗੈਰ ਜਾਣਾ ਨਹੀਂ। ਇੱਕ ਦਿਨ ਪਹਿਲਾਂ ਵੀ ਬਾਗੀ ਸੀ, ਤੈਨੂੰ ਦੱਸਿਆ ਨਹੀਂ।
ਨਾ ਐਂ ਵਗ ਜਾਂਦੀ ਐ।
ਹੋਰ ਉਹਦੇ ਬਾਗੀ, ਉਹਦੇ ਕਹਿੰਦੀ ਕਿ ਮੈਂ ਤਾਂ ਹੁਣ ਮੁੜਿਆ ਨਹੀਂ ਬੇਬੇ, ਮੈਨੂੰ ਅੱਡੇ ਤੇ ਚੜਾਇਆ। ਉਹਦੇ ਤਾਂ ਬੇਬੇ ਚੜਾਇਆ ਹੀ ਜਾ ਕੇ, ਐਂ ਨਹੀਂ ਪਤਾ ਵੀ ਜਾਂਦੀ ਕਿੱਥੇ ਐ। ਉਹੋ ਜੀ ਬੇਬੇ ਬੇਬੇ ਵੀ ਉਹਦੇ ਮਗਰ ਲੱਗ ਗਈ। ਮੈਨੂੰ ਤਾਂ ਐ ਲੱਗਦਾ, ਮੈਨੂੰ ਤਾਂ ਸ਼ੱਕ ਹੈ ਤੇ ਜਿਹੜੇ ਲੋਟ ਉਹਦੇ ਕੋਲੇ ਫੋਨ ਆਉਂਦੇ ਆ ਨਾ, ਉਹਦਾ ਕਿਤੇ ਚੱਕਰ ਐ।
ਉਹ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਵੀ ਉਹਦਾ ਚੱਕਰ ਹੈ।
ਤੈਨੂੰ ਕੀ ਪਤਾ ਲੱਗਦਾ?
ਉਹ ਮੈਨੂੰ ਤਾਂ ਚੱਕਰ ਚੁੱਕਰ ਦਾ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ, ਮੈਨੂੰ ਤਾਂ ਐਂ ਬਹਾਨਾ ਮਾਰਦੀ ਸੀ ਉਹ ਨੰਗੇ ਸਿਰ ਜਾਂਦੀ। ਮਹਾ ਭਾਈ ਸਿਰ ਤਾਂ ਢੱਕ ਲੈ, ਕਿ ਮੇਰੀ ਮਾਂ ਆ ਕੇ ਅੱਡੇ ਤੇ ਖੜੀ ਐ, ਮੈਂ ਤਾਂ ਉਹ ਮਿਲਣੀ ਜਾਂਦੀ ਆ ਕਿ ਮੈਂ ਦਸ ਮਿੰਟਾਂ 'ਚ ਹੁਣੀ ਵਾਪਸ ਆ ਜਾਣੀ ਆ। ਮੈਨੂੰ ਤਾਂ ਐਂ ਕਹਿ ਕੇ ਗਈ ਆ ਉਹ।
ਤੇ ਫਿਰ ਮੈਨੂੰ ਤਾਂ ਦੱਸਿਆ ਨਹੀਂ ਵੀ ਮੇਰੀ ਮਾਂ ਅੱਡੇ ਤੇ ਖੜੀ ਐ। ਪਤਾ ਲੱਗ ਗਿਆ ਨਾ ਝੂਠ ਬੋਲਦੀ ਐ।
ਸੱਚ
ਮੇਰੇ ਕੋਲੇ ਕੁਛ, ਤੇਰੇ ਕੋਲੇ ਕੁਛ। ਮੈਨੂੰ ਕਹਿੰਦੀ ਮੈਂ ਕੰਮ ਜਾ ਕੇ ਆਉਣੀ ਆ।
ਉਹ ਮੈਨੂੰ ਨਾ ਮਾੜੀ ਮਾੜੀ ਗੱਲ ਦਾ ਸ਼ੱਕ ਜਿਹਾ ਤਾਂ ਮੈਨੂੰ ਪਹਿਲਾਂ ਹੀ ਪੈਂਦਾ ਸੀਗਾ। ਫੋਨ ਤੇ ਗੱਲਾਂ ਬਾੜੀਆਂ ਕਰਦੀ ਆ ਉਹ ਬਿੰਦੇ ਝੱਟੀ, ਜਦੋਂ ਮੈਂ ਕਦੇ ਆ ਜਾਂਦਾ ਫੇਰ ਉਹ ਲੁਕਦੀ ਫਿਰਦੀ।
ਹੂੰ
ਉਹ ਮੈਂ ਆਖਿਆ ਚੱਲ ਆਪਦੇ ਕਿਤੇ ਮਾਂ ਪਿਓ ਨਾਲ ਗੱਲ ਕਰਦੀ ਹੂ ਵੀ ਚੱਲ ਪਰਦੇ ਜੀ ਦੀ ਗੱਲ ਐ ਤਾਂ ਪਰੇ ਹੁੰਦੀ ਐ।
ਹਾਂ ਹਾਂ ਫੇਰ
ਉਹ ਮੈਨੂੰ ਤਾਂ ਫਿਰ ਅੱਜ ਗੱਲ ਦਾ ਪਤਾ ਲੱਗਿਆ ਜ਼ਰੂਰੀ ਕੋਈ ਚੱਕਰ ਐ ਜਿਹੜਾ ਐਂ ਜਾਂਦੀ ਐ। ਹੈਂ ਉਹਦਾ ਉਹ ਤਾਂ ਦਵਾ ਛੂਟ ਉੱਡੀ ਜਾਂਦੀ ਸੀ, ਉਹ ਤਾਂ ਕੁਦਰਤੀ ਮੂਹਰੋਂ ਮੈਂ ਆ ਗਿਆ।
ਹੁਣ ਨਾ ਬੇਬੇ ਐ, ਨਾ ਬੇਬੇ ਐ। ਮੈਨੂੰ ਐ ਦੱਸ ਵੀ ਹੁਣ ਜੇ ਅੱਡੇ ਤੇ ਮਗਰ ਜਾਂਦੇ ਆ, ਜਲੂਸ ਆਪਣਾ ਨਿਕਲੂ, ਅਗਲਾ ਆਖੂ ਕੀ ਹੋ ਗਿਆ ਇਹ ਜਾਂ ਨਵੀਂ ਬਹੂ ਨੂੰ ਜਿਹੜੀ ਦੇ ਮਗਰ ਅੱਡੇ ਤੇ ਸਾਰਾ ਟੱਬਰ ਆ ਗਿਆ।
ਉਹ ਮੈਂ ਨਾ ਉਹਦਾ ਜਲੂਸ ਤੋਂ ਅੱਜ ਹੀ ਕੱਢ ਦਿੰਦੀ, ਨੰਗੇ ਸਿਰ ਤੁਰੀ ਜਾਂਦੀ ਸੀ। ਮੈਂ ਕਿਹਾ ਤੂੰ ਨਵੀਂ ਨਹੀਂ ਮਿਲੀ ਆ, ਮਾੜੀ ਮੋਟੀ ਸੰਗ ਮੰਨ ਲੈ।
ਨਾ ਫੇਰ ਕਿਹੜਾ ਉਹ ਘੁੰਡ ਟੱਪ ਕੱਢ ਕੇ ਟੱਪ ਗਈ ਹੂੰ, ਮੜੀ ਜਿਹੀ ਉੱਤੇ ਲੈ ਲਈ ਹੂੰ ਸਿਰ ਤੋਂ, ਤੈਨੂੰ ਦੇਖ ਕੇ ਲੈ ਲਈ ਹੂੰ ਚੁੰਨੀ, ਗਾਹਾਂ ਜਾ ਕੇ ਲਾਤੀ ਹੂੰ।
ਨਾ ਮੇਰੇ ਕਹੇ ਤੋਂ ਕਿਹੜਾ ਸਿਰ ਤਾਂ ਉਹਨੇ ਜ਼ਰੂਰ ਢੱਕ ਲਿਆ ਸੀਗਾ। ਹੁਣ ਕੀ
ਹੁਣ ਐ ਦੱਸ, ਮੈਂ ਤਾਂ ਐ ਕਹਿੰਦੀ ਆ ਮੋਟਰਸਾਈਕਲ ਤੇ ਜਾ ਕੇ ਅੱਡੇ ਤੇ ਦੇਖਿਆ, ਜੇ ਖੜੀ ਹੋਈ ਤੇ ਚੜਾ ਲਈ।
ਉਹ ਮੈਨੂੰ ਤਾਂ ਐਂ ਗਈ ਸੀ, ਕਹਿੰਦੀ ਬਈ ਤੂੰ ਫਿਕਰ ਨਾ ਕਰੀ, ਤੁਸੀਂ ਆਪ ਮੈਨੂੰ ਤਾਂ ਉਹਨੇ ਆਪ ਗੱਲ ਯਾਦ ਕਰਾਈ ਐ ਵੀ ਅੱਜ ਹਰਪ੍ਰੀਤ ਦੇ ਤੂੰ ਪੇਕੀ ਜਾਣਾ ਸੀਗਾ। ਉਹ ਮੈਂ ਤਾਂ ਗੱਲ ਭੁੱਲ ਗਿਆ ਸੀਗਾ। ਉਹ ਕਹਿੰਦੀ ਮੈਂ ਦਸ ਮਿੰਟਾਂ 'ਚ ਹੀ ਆਇਆ। ਉਹ ਨਹੀਂ ਆ ਜਾਊਗੀ, ਤੂੰ ਐਵੇਂ ਨਾ ਸ਼ੱਕ ਕਰਿਆ ਕਰ।
ਸਾਰਾ ਦਿਨ ਕਿਸੇ ਤੇ ਸ਼ੱਕ ਕਰਨਾ ਵੀ ਗੱਲ ਠੀਕ ਨਹੀਂ, ਕਦੇ ਗੱਲ ਹੋ ਗਈ ਹੂ।
ਮੈਂ ਸ਼ੱਕ ਐਵੇਂ ਨਹੀਂ ਕਰਦੀ, ਜਦੋਂ ਹੱਥ 'ਚ ਫੋਨ ਸੀ ਨਾ ਮੇਰੇ ਹੁੰਦੇ ਫੋਨ ਆਈ ਜਾਂਦਾ ਸੀ, ਮੈਂ ਆਖਿਆ ਲੈ ਮੇਰੀ ਗੱਲ ਕਰਾ ਦੇ, ਹੈ ਕੌਣ? ਕਹਿੰਦੀ ਨਾ ਨਾ ਇਹ ਤਾਂ ਕਿਸੇ ਦਾ ਜ਼ਰੂਰੀ ਕਾਲ ਹੈ।
ਐਂ ਕਹਿੰਦੀ ਸੀ?
ਹਾਂ।
ਤੈਨੂੰ ਦੱਸਦੀ ਨਹੀਂ ਹੈਗੀ?
ਲੈ ਮੈਨੂੰ ਤਾਂ ਜਮੀ ਨਹੀਂ, ਮੇਰੇ ਤਾਂ ਕੋਲੇ ਬੈਠੀ ਨੂੰ ਕਈ ਵਾਰੀ ਮੈਂ ਅੰਦਰ ਦੇਖਿਆ, ਕਮਰੇ 'ਚ ਬੈਠੀ ਹੁੰਦੀ ਆ, ਬਾਹਰ ਲਾ ਕੇ ਬਹਿ ਜੂ, ਜੇ ਮੈਂ ਕੰਨ ਲਾ ਕੇ ਵੀ ਸੁਣਦੀ ਆ ਨਾ ਪਤਾ ਨਹੀਂ ਲੱਗਦਾ, ਵਿੱਚੇ ਵਿੱਚ ਹੀ ਬੋਲੀ ਜਾਂਦੀ ਐ।
ਉਹ ਤੇਰੀਆਂ ਗੱਲਾਂ ਤੋਂ ਤਾਂ ਮੈਨੂੰ ਵੀ ਤੇ ਸ਼ੱਕ ਜਿਹਾ ਲੱਗਦਾ ਹੈ, ਪਰ ਮੈਨੂੰ ਦੇਖਣ ਨੂੰ ਲੱਗਦੀ ਨਹੀਂ ਹੈਗੀ।
ਹਾਂ ਹਾਂ। ਜੇ ਸੁਖਦੀਪ ਨੂੰ ਦੱਸਦੇ ਆ ਫਿਰ ਕਲੇਸ਼ ਪੈਂਦਾ ਘਰੇ, ਉਹ ਦਿਨ ਛਿਪੇ ਆਥਣੇ ਆਉਂਦਾ, ਰਾਤ ਨੂੰ ਉਹ ਘਰੇ ਵੜਦਾ ਹੈਗਾ, ਉਹਨੂੰ ਹੋਰ ਕੋਈ ਕੰਮ ਨਹੀਂ, ਉਹਨੂੰ ਇਕੱਲੇ ਖੇਤ ਦੀ ਰਹਿਣਾ, ਸਾਰਾ ਦਿਨ ਕਹੀ ਚੱਕ ਕੇ ਉੱਥੇ ਹੀ ਵੱਟਾਂ ਘੜੀ ਜਾਂਦਾ ਹੈ।
ਉਹ ਜੇ ਖੇਤ, ਮੇਰੀ ਗੱਲ ਸੁਣ, ਮੈਂ ਵੀ ਦੇਖ ਲੈ ਵਿਹਲਾ ਫਿਰਦਾਗਾ, ਉਹ ਜੇ ਉਹ ਵੀ ਵਿਹਲਾ ਰਹਿਣ ਲੱਗਾ ਦਾਣੇ ਕਿੱਥੋਂ ਕੌਣ ਕਰੂਗਾ, ਕਿੱਥੋਂ ਦਾਣੇ ਖਾਵਾਂਗੇ?
ਐਂ ਕਰ ਉਹਦੇ ਕੋਲ ਹੀ ਵਗ ਜਾ ਖੇਤ, ਉਸੇ ਨੂੰ ਦੱਸਿਆ ਵੀ ਭਾਈ ਸਾਥੋਂ ਤਾਂ ਗੱਲ ਬੱਸੋਂ ਬਾਹਰ ਹੋਈ ਪਈ ਐ, ਤੂੰ ਤਾਂ ਤੜਕੇ ਵਗ ਜਾਣਾ ਆਥਣੇ ਆਉਣਾ, ਅਸੀਂ ਤੇਰੇ ਕੋਲੇ ਡਰਦੇ ਨਹੀਂ ਦੱਸਦੀਆਂ।
ਕੋਈ ਨਹੀਂ ਕੋਈ ਨਹੀਂ, ਅੱਜ ਦੇਖਦੇ ਆਂ, ਜੇ ਨਾ ਮੁੜ ਕੇ ਆਈ ਨਾ ਫਿਰ ਉਹਦੇ ਨਾਲ ਗੱਲ ਕਰਾਂਗੇ। ਮੈਨੂੰ ਪੱਕਾ ਹੀ ਕਹਿ ਕੇ ਗਈ ਐ, ਕਹਿੰਦੀ ਮੈਂ ਦਸ ਮਿੰਟਾਂ 'ਚ ਮੁੜ ਕੇ ਆਉਣੀ ਆ।
ਚੰਗਾ ਬਹਿ ਜਾ ਬਾਹਰ ਕੇ ਡੀਕ ਕਰ ਲੈ, ਉੱਤੋਂ ਕਣੀਆਂ ਪਈ ਜਾਂਦੀਆਂ, ਦਸ ਮਿੰਟਾਂ 'ਚ ਨਾ ਹੁਣੀ ਆਉਂਦੀ ਆ ਮੁੜ ਕੇ, ਡੀਕੀ ਜਾਈਂ, ਮੈਂ ਕੀ ਲੈਣਾ।
ਉਹ ਫਿਰ ਡੀਕਣਾ ਤਾਂ ਹੁਣ ਪਊਗੀ, ਤੂੰ ਤਾਂ ਕਹੀ ਜਾਨੀ ਆ, ਹੁਣ ਜੇ ਨਾ ਡੀਕੀਏ ਫਿਰ ਹੋਰ ਕੀ ਕਰੀਏ?
ਹਾਂ
ਇਹਦਾ ਮਤਲਬ ਹੁਣ ਮਗਰ ਮੈਂ ਵਗਿਆ ਜਲੂਸ ਕੱਢ ਲਈਏ ਫਿਰ ਆਪਦਾ ਆਪ।
ਨਾ ਹੁਣ ਫਿਰ ਆ ਗੱਡੀ ਮੀਂਹ 'ਚ ਭਿੱਜੀ ਜਾਊਗੀ, ਗੱਡੀ ਨੂੰ ਤਾਂ ਅੰਦਰ ਲਾ ਦੇ ਜੇ ਨਹੀਂ ਲੈ ਕੇ ਜਾਣਾ। ਉਹ ਤਾਂ ਮੈਨੂੰ ਦੀਂਦੀ ਸੀ ਜਦੋਂ ਬੇਬੇ ਚੜੀ ਸੀ ਤੜਕੇ ਖੜੇ ਪੈਰ ਮੱਥਾ ਟੇਕਣ ਗਈ ਡੇਰੇ, ਆ ਕੇ ਮੈਨੂੰ ਕਹਿੰਦੀ ਭਾਈ ਮੈਂ ਤਾਂ ਉਹਦੀ ਸਹੇਲੀ ਨਾਲ ਭੋਗ ਤੇ ਜਾ ਕੇ ਆਉਂਦੀ ਆ, ਮੈਨੂੰ ਤਾਂ ਉਹਨੇ ਖੜੇ ਪੈਰ ਸੁਨੇਹਾ ਲਾਤਾ, ਉਹ ਮੇਰੇ ਨਾਲ ਜਾਂਦੀ ਏ, ਲੈ ਕਰ ਲੋ ਗੱਲ।
ਉਹ ਕੋਈ ਨਹੀਂ ਫਿਰ ਆਪਾਂ ਨੂੰ ਤਾਂ ਹੁਣ
ਹੈ ਕੋਈ ਬੇਬੇ ਨੂੰ ਐ ਨਹੀਂ ਵੀ ਭਾਈ ਨਵੀਂ ਨਵੇਲੀ ਬਹੂ ਐ, ਹਜੇ ਇਹਦਾ ਐ ਨਹੀਂ ਪਤਾ ਆਪਾਂ ਨੂੰ ਸੁਭਾਅ ਦਾ ਨਹੀਂ ਪਤਾ ਉਹਦੇ ਦਾ, ਐ ਨਹੀਂ ਪਤਾ ਵੀ ਉਹ ਕਹੇ ਜੀ ਹੈਗੀ।
ਉਹ ਮੈਨੂੰ ਤਾਂ ਐਂ ਨਹੀਂ ਸੀਗਾ ਵੀ ਲੈ ਐਂ ਉਹ ਵਗ ਜਾ ਕਰੂ ਕੱਲੀ। ਅੱਜ ਤੁਸੀਂ ਤਾਂ ਅੱਜ ਤੱਕ ਨਹੀਂ ਗਈਆਂ, ਉਹ ਆਰਾਮ ਨਾਲ ਹੀ ਤੁਰੀ ਜਾਂਦੀ ਐ।
ਲੈ ਮੈਨੂੰ ਕਹਿੰਦੀ ਕਿ ਮੈਂ ਤੁਹਾਡੇ ਸਿਰ ਤੇ ਕਹਿੰਦੀ ਐ ਬੈਠੀ ਰਹੂੰ ਸਾਰੀ ਉਮਰ।
ਚੱਲ ਕੋਈ ਨਹੀਂ, ਅੱਜ ਤਾਂ ਫਿਰ ਹੁਣ ਆਪਾਂ ਨੂੰ ਬੇਬੇ ਨਹੀਂ ਘਰੇ, ਉਹ ਵੀ ਬਾਗੀ ਮਹਾਰਾਣੀ, ਹੁਣ ਆਪਾਂ ਨੂੰ ਤਾਂ ਘਰੇ ਰਹਿਣਾ ਹੀ ਪਊਗਾ, ਹੁਣ ਆਪਾਂ ਘਰ ਸੁੰਨਾ ਤਾਂ ਨਹੀਂ ਛੱਡ ਸਕਦੇ।
ਹਾਂ ਹਾਂ ਉਹ ਮੈਂ ਤਾਂ ਘਰ ਚ ਉਹੀ ਗੱਲ ਆ, ਮੈਨੂੰ ਤਾਂ ਘਰੇ ਲਿਆ ਕੇ ਕਿੱਲਾ ਕੱਢ ਕੇ ਕਿੱਲੇ ਤੇ ਬੰਨਿਆ ਹੋਇਆ, ਜਾਣ ਵਾਸਤੇ ਤਾਂ ਇਹੀ ਰੱਖੀ ਐ, ਕਦੇ ਬੇਬੇ ਉੱਡ ਗਈ, ਕਦੇ ਤੇਰੀ ਭਰਜਾਈ ਉੱਡ ਗਈ, ਦੋਨੇ ਸੱਸ ਨੂੰਹਾਂ ਰਹਿੰਦੀਆਂ ਟਾਰ ਭਾਰਿਆਂ ਤੇ, ਤੇ ਮੈਂ ਘਰੇ ਬੈਠੀ ਆ, ਮੈਂ ਤਾਂ ਸਾਰਾ ਦਿਨ ਆਹ ਧੰਦੇ ਨਹੀਂ ਲੋਟ ਆਉਂਦੇ, ਮੈਂ ਤਾਂ ਆਪ ਨੀ ਡੱਕਾ ਤੋੜਦੀ ਅੱਜ।
ਲੈ ਹੁਣ ਕੇਰਾਂ ਤਾਂ ਚੱਲ ਮੇਰਾ ਕੰਮ ਬਣ ਗਿਆ, ਮਸਾਂ ਕਿਹੜੀ ਹਾਲਤ ਨਾਲ ਘਰੋਂ ਨਿਕਲੀ ਸੀਗੀ, ਇੰਨੀਆਂ ਰੁਕਾਵਟਾਂ ਆਈਆਂ ਫੇਰ ਵੀ ਗੱਲ ਕਰ ਜਾਣਾ ਪਿਆ ਮੈਨੂੰ। ਚੱਲ ਹੁਣ ਕੇਰਾਂ ਮੁਲਾਕਾਤ ਹੋ ਗਈ, ਉਦੋਂ ਬਾਅਦ ਉਹਨਾਂ ਨੇ ਕਿਹਾ ਹੈਗਾ ਵੀ ਚੱਲ ਆਪਾਂ ਹੁਣ ਪਰਸੋਂ ਮਿਲਾਂਗੇ, ਪਰਸੋਂ ਵੀ ਕਿਸੇ ਲੋਟ ਅੱਖ ਬਚਾ ਕੇ ਜਾਣਾ ਪਊਗਾ। ਕਿਤੇ ਹੁਣ ਘਰੇ ਪਤਾ ਨਹੀਂ ਕੀ ਬੋਲਣਗੇ, ਹਰਪ੍ਰੀਤ ਦਾ ਤਾਂ ਹੀ ਨਹੀਂ ਪਤਾ ਕਿਹੜਾ ਟੇਸ਼ਨ ਫੜੂਗੀ ਹੁਣ। ਚੱਲ ਕੋਈ ਨਹੀਂ, ਮੈਂ ਕੀ ਦੇਣਾ ਕਿਸੇ ਦਾ ਕੁਛ।
ਦੇਖ ਕਿਵੇਂ ਆਉਂਦੀ ਐ ਹੁਣ ਬਾਹਾਂ ਮਾਰਦੀ ਐ। ਕਿੱਧਰੋਂ ਆਈਆਂ ਕੁੜੇ, ਕਿੱਥੇ ਗਈ ਸੀ?
ਦੱਸਿਆ ਤਾਂ ਸੀਗਾ ਤੈਨੂੰ ਚੰਗਾ ਭਲਾ ਵੀ ਮੈਨੂੰ ਕੰਮ ਆ ਜ਼ਰੂਰੀ।
ਕੀ ਕੰਮ ਐ ਤੈਨੂੰ ਜ਼ਰੂਰੀ? ਤੇਰੇ ਕੰਮ ਮੈਂ ਜਾਣਦੀ ਆ, ਮੈਨੂੰ ਪਤਾ ਹੈ ਕੀ ਕੰਮ ਜਾਨੀ ਐ ਤੂੰ।
ਕੀ ਕੰਮ ਜਾਨੀ ਆ ਮੈਂ?
ਉਹ ਤਾਂ ਨਾ ਆਥਣੇ ਤੈਨੂੰ ਪਤਾ ਲੱਗ ਜੂ, ਆਥਣੇ ਜੋ ਸਾਰੇ ਬੈਠੇ, ਨਹੀਂ ਤਾਂ ਬੇਬੇ ਨੂੰ ਆ ਜਾਂਦੇ, ਨਹੀਂ ਤੇਰੇ ਬਾਈ ਨੂੰ ਬਹਾ ਕੇ, ਨਹੀਂ ਸੁਖਦੀਪ ਨੂੰ ਬਹਾ ਕੇ ਮੂੰਹ ਤੇ ਗੱਲ ਕਰਾਉਂਗੀ, ਤੇਰਾ ਬਈ ਕਿਤੇ ਚੱਕਰ ਚੱਲਦਾ।
ਚੱਕਰ ਚੱਲਦਾ?
ਹਾਂ।
ਕਿਹੜਾ ਚੱਕਰ?
ਚੱਕਰ ਜਿਹੜਾ ਹੁੰਦਾ ਹੈ। ਹੁਣ ਤੂੰ ਗੋਲ ਮੋਲ ਗੱਲਾਂ ਹੀ ਨਾ ਕਰ ਮੇਰੇ ਕੋਲੇ ਵੀ ਤੂੰ ਜਾਣਦੀ ਨਹੀਂ, ਤੂੰ ਐਡੀ ਐ ਭੋਲੀ ਬਣਦੀ ਐ। ਮੈਂ ਤਾਂ ਅਨਪੜ੍ਹ ਹਾਂ, ਤੂੰ ਤਾਂ ਪੜ੍ਹੀ ਲਿਖੀ, ਤੂੰ ਤਾਂ ਮੇਰੇ ਨਾਲੋਂ ਵੱਧ ਜਾਣਦੀ ਐ ਵੀ ਚੱਕਰ ਕਾਸ ਨੂੰ ਕਹਿੰਦੇ ਆ ਪੰਜਾਬੀ ਚ।
ਅੱਜ ਵੀ ਗਈ ਸੀ, ਕੱਲ ਨੂੰ ਵੀ ਜਾਊਂਗੀ ਤੇ ਪਰਸੋਂ ਵੀ ਜਾਊਂਗੀ। ਚੱਕਰ ਚੱਲਦਾ ਤਾਂ ਫਿਰ ਚੱਕਰ ਹੀ ਸਹੀ, ਜਿਵੇਂ ਤੂੰ ਸਮਝਣਾ ਉਵੇਂ ਸਮਝ ਲਾ।
ਬੂ ਮੈਂ ਮਰ ਜਾਣੀ।
ਮੈਂ ਕੀ ਡਰਦੀ ਆ ਤੇਰੇ ਤੋਂ? ਜਿਹੇ ਜਿਹੇ ਇਲਜ਼ਾਮ ਲਾਉਣੇ ਆ ਨਾ ਲਾ ਲਾ ਮੇਰੇ ਤੇ। ਹੁਣ ਤਾਂ ਜੇ ਕੋਈ ਹੋਰ ਦੂਸ਼ਣ ਰਹਿੰਦਾ ਉਹ ਵੀ ਲਾ ਦੇ।
ਨਾ ਤੇਰਾ ਸੱਚਮੁੱਚ ਹੀ ਚੱਕਰ ਹੈ ਕਿਸੇ ਨਾਲ?
ਫਿਰ ਜਦੋਂ ਤੂੰ ਕਹਿਨੀ ਆ ਫਿਰ ਹੈ ਹੋਊਗਾ ਹੀ, ਤਾਂ ਹੀ ਕਹਿਨੀ ਆ, ਕੋਈ ਤਾਂ ਪ੍ਰੂਫ ਹੋਊਗਾ ਹੀ ਤੇਰੇ ਕੋਲੇ। ਕੀ ਸਬੂਤ ਆ ਤੇਰੇ ਕੋਲੇ ਚੱਕਰ ਦਾ?
ਮੇਰੇ ਕੋਲੇ ਕੀ ਸਬੂਤ ਹੈ? ਆ ਤੇਰਾ ਮੋਬਾਈਲ ਹੈ ਸਬੂਤ ਤਾਂ, ਜਿਹੜੇ ਤੇ ਫੋਨ ਆਉਂਦੇ ਨੇ ਸਾਰਾ ਦਿਨ।
ਬਾਈ ਕੋਲੇ ਸਾਰਾ ਦਿਨ ਫੋਨ ਆਉਂਦੇ ਨੇ, ਉਹਦਾ ਚੱਕਰ ਆ ਕਿਸੇ ਨਾਲ? ਬੇਬੇ ਕੋਲੇ ਫੋਨ ਆ ਜਾਂਦੇ ਨੇ, ਬੇਬੇ ਦਾ ਚੱਕਰ ਆ ਕਿਸੇ ਨਾਲ? ਤੂੰ ਤੇਰੇ ਪੇਕਿਆਂ ਨਾਲ ਗੱਲ ਨਹੀਂ ਕਰਦੀ?
ਅੱਛਾ ਹੁਣ ਤੂੰ ਤਾਂ ਨਹੀਂ ਐ ਕਰ, ਸਾਰਾ ਪਿੰਡ ਗਿਣ ਲਾ ਹੁਣ, ਸਾਰੇ ਪਿੰਡ ਕੋਲ ਹੀ ਮੋਬਾਈਲ ਤਾਂ, ਸਾਰੇ ਪਿੰਡ ਕੋਲੇ ਫੋਨ ਆਉਂਦੇ ਆ, ਸਾਰੇ ਪਿੰਡ ਦੇ ਹੀ ਚੱਕਰ ਹੈ।
ਫਿਰ ਸਾਰੀ ਦੁਨੀਆ ਕੋਲੇ ਫੋਨ ਹੈ ਸਭ। ਹਾਂ, ਫਿਰ ਚੱਕਰ ਹੀ ਹੁੰਦਾ ਜਿਹਦੇ ਕੋਲੇ ਫੋਨ ਆ ਜੇ।
ਹਾਂ, ਜਦੋਂ ਤੇਰੇ ਕੋਲੇ ਆਉਂਦਾ ਹੈ, ਤੂੰ ਮੇਰੇ ਨਾਲ ਗੱਲ ਨਹੀਂ ਕਰਾਉਂਦੀ, ਐਂ ਦੱਸ ਮੈਨੂੰ, ਜੇ ਤੇਰੇ ਕੋਲੇ ਫੋਨ ਆਉਂਦਾ ਹੈ, ਤੂੰ ਮੇਰੇ ਨਾਲ ਗੱਲ ਕਰਾ ਦੇ।
ਅਨਪੜ੍ਹ ਨਾ ਹੋਵੇ ਤਾਂ। ਫੋਨ ਮੇਰਾ, ਮੇਰੇ ਪਰਸਨਲ ਫੋਨ ਆਉਂਦੇ ਨੇ, ਤੇਰੇ ਨਾਲ ਗੱਲ ਕਿਉਂ ਕਰਾਵਾਂ? ਕੀ ਗੱਲ ਕਰੇਂਗੀ ਤੂੰ?
ਨਾ ਮੈਂ ਬੋਲਣ ਨਹੀਂ ਜਾਣਦੀ? ਜੇ ਮੈਂ ਪੜ੍ਹੀ ਲਿਖੀ ਨਹੀਂ, ਮੈਂ ਗੱਲ ਤਾਂ ਕਰਨੀ ਜਾਣਦੀ ਆ ਫੋਨ ਤੇ।
ਤੇਰਾ ਕੀ ਪਤਾ ਅਗਲੇ ਨੂੰ ਕਹਾਂ ਕੀ ਕਹਿ ਦੇ।
ਦੱਸ ਦੇ ਭੈਣੇ, ਜੇ ਕੋਈ ਗੱਲ ਹੈਗੀ ਐ ਹੁਣ ਦੱਸ ਦੇ, ਮੈਂ ਤੈਨੂੰ ਦੱਸਾਂ ਹੁਣੀ ਨਿਮੇੜ ਲਾ, ਮੈਂ ਤੈਨੂੰ ਦੱਸਾਂ ਐਵੇਂ ਉਹੀ ਗੱਲ ਬਿਨਾਂ ਗੱਲ ਤੋਂ ਫਿਰ
ਭੈਣੇ ਮੇਰੀ ਗੱਲ ਸੁਣ, ਗੱਲ ਵੀ ਹੈਗੀ ਆ, ਨਿਮੇੜਦੀ ਵੀ ਨਹੀਂ, ਚੱਕਰ ਤਾਂ ਹੀ ਚੱਲੂਗਾ ਜਿਵੇਂ ਹੁਣ ਚੱਲਦਾ।
ਚੱਕਰ ਤਾਂ ਹੀ ਚੱਲੂਗਾ।
ਹਾਂ ਹੀ ਚੱਲੂਗਾ, ਤੂੰ ਹਟਾ ਲਈ ਚੱਕਰ ਅਮ, ਚਲਾਉਣਾ ਮੈਨੂੰ।
ਉਹ ਮੈਂ ਮਰ ਜਾਣੀ। ਨਹੀਂ ਤੂੰ ਭੈਣੇ ਮਾੜੀ ਮੋਟੀ ਇੱਕ ਤਾਂ ਐ ਸੰਗ ਮੰਨ ਲਾ, ਇੱਕ ਤਾਂ ਤੂੰ ਨਵੀਂ ਨਮੇਲੀ ਐ, ਤੂੰ ਕੱਲੀ ਤੁਰੀ ਫਿਰਦੀ ਐ ਸੱਥ ਵਿੱਚ ਦੀ, ਤੈਨੂੰ ਸੱਥ ਵਾਲੇ ਬੰਦੇ ਤੋਂ ਸੰਗ ਨਹੀਂ ਆਉਂਦੀ?
ਨਾ ਨਵੀਂ ਨਵੇਲੀ ਨੂੰ ਮੈਂ ਸ਼ੋਰੂਮ ਚੋਂ ਕਢਾ ਕੇ ਲਿਆਂਦੀ ਆ? ਕਿੱਦੇ ਦੀ ਤਾਂ ਪੁਰਾਣੀ ਹੋਈ ਆ ਹੁਣ, ਕਿੱਧਰ ਦੀ ਤਾਂ ਤੁਰੀ ਫਿਰਦੀ ਆ ਗਲੀਆਂ 'ਚ।
ਅੱਛਾ ਹੁਣ ਬੁੜੀਆਂ ਵੀ ਸ਼ੋਰੂਮ ਚੋਂ ਨਿਕਲਣ ਲੱਗੇ, ਸ਼ੋਰੂਮ ਨੂੰ ਗਾ ਤੂੰ।
ਹੋਰ ਇਹ ਨਵੀਂ ਨਵੇਲੀ ਨਵੀਂ ਨਵੇਲੀਆਂ ਕੀ ਨਵੀਂ ਨਵੇਲੀਆਂ? ਤੈਨੂੰ ਚਾਅ ਹੋਊਗਾ ਨਵੀਂ ਨਵੇਲੀ ਦਾ, ਤੂੰ ਰਹਿ ਅੰਦਰ ਵੜ ਕੇ ਨਵੀਂ ਨਵੇਲੀ ਬਣ ਕੇ।
ਹਾਂ ਬਥੇਰਾ, ਮੈਂ ਤਾਂ ਜਦੋਂ ਨਵੀਂ ਨਮੇਲੀ ਸੀ ਐਡਾ ਘੁੰਡ ਕੱਢ ਕੇ ਲੰਘਦੀ ਸੱਥ ਵਿੱਚ ਦੀ, ਮੈਂ ਕਦੇ ਕੱਲੀ ਨਹੀਂ ਸੀ ਲੰਘੀ ਤੇਰੇ ਵਾਂਗੂ। ਤੂੰ ਤਾਂ ਹੁਣ ਜਮੀ ਫੱਟੇ ਚੱਕੀ ਤੁਰੀ ਜਾਂਦੀ ਐ।
ਨਾਲੇ ਜਿਹਨੂੰ ਅਣਖ ਹੁੰਦੀ ਆ ਨਾ ਮਾੜੀ ਮੋਟੀ, ਉਹੀ ਬਾਹਰ ਜਾਂਦਾ ਹੁੰਦਾ ਆ।
ਹਾਂ
ਜਿਹਨੂੰ ਵਿਹਲਿਆਂ ਨੂੰ ਰੋਟੀਆਂ ਤੋੜਨ ਦਾ ਸੁਭਾਅ ਪੈ ਜੇ, ਉਹਨੂੰ ਨਹੀਂ ਅਣਖ ਹੁੰਦੀ ਮਾੜੀ ਮੋਟੀ।
ਅੱਛਾ ਹਜੇ ਤੂੰ ਮੈਨੂੰ ਬੇਲੀ ਕਹਿਨੀ ਐ, ਜਿਹੜੀ ਨੇ ਨਾ ਘਰ ਸਾਂਭਿਆ, ਨਾ ਤੁਹਾਡੇ ਲੀੜੇ ਧੋ ਕੇ ਸੁੱਕਣੇ ਪਾਏ, ਨਾ ਮੈਂ ਸਾਨੂੰ ਸਾਂਭ ਕੇ ਆਈ ਆਂ ਹੁਣ।
ਤੇ ਫਿਰ ਨਾ ਧੋਂਦੀ, ਤੈਨੂੰ ਕਿਹੜਾ ਕਿਹਾ ਸੀ ਵੀ ਸਾਡੇ ਲੀੜੇ ਧੋ ਦੇ?
ਹੈਂ? ਹਾਂ
ਆਪਦੇ ਧੋ ਲਿਆ ਕਰ, ਰੋਟੀ ਖਾ ਲਿਆ ਕਰ, ਨਵੀਂ ਨਵੇਲੀ ਬਣ ਕੇ ਲੈ ਕੇ ਨਾ ਫੁਲਕਾਰੀ ਦੇ ਅੰਦਰ ਪੈ ਜਾ ਕਰ।
ਅੱਛਾ ਨਵੀਂ ਮੈਂ ਨਹੀਂ, ਫੁਲਕਾਰੀ ਦੀ ਤੈਨੂੰ ਲਾਉਣਾ ਹੈ। ਫੁਲਕਾਰੀ ਜੇ ਤੂੰ ਲੈ ਕੇ ਲੰਘਦੀ ਨਾ ਪਿੰਡ ਵਿੱਚ ਦੀ ਘੁੰਡ ਕੱਢ ਕੇ ਲੰਘਦੀ ਨਾ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਨਵੀਂ ਬਹੂ ਜਾਣ ਵੀ ਲੱਗ ਗਈ।
ਮੈਂ ਤਾਂ ਤੈਨੂੰ ਦੱਸੀ ਜਾਂਦੀ ਆ ਵੀ ਮੈਂ ਤਾਂ ਨਵੀਂ ਨਵੇਲੀ ਹੈ ਨਹੀਂ, ਮੈਂ ਤਾਂ ਪਿੰਡ 'ਚ ਹੀ ਗੇੜੇ ਦੇਣੇ ਨੇ, ਮੈਂ ਤਾਂ ਰੋਜ਼ ਆਇਆ ਕਰੂੰਗੀ ਤੇ ਰੋਜ਼ ਜਾਇਆ ਕਰੂੰਗੀ।
ਚੰਗਾ ਭਾਈ, ਤੂੰ ਜਿੱਤੀ ਤੇ ਮੈਂ ਹਾਰੀ, ਕਿਤੇ ਮਰਜੀ ਜਾ,
ਮੈਨੂੰ ਹੁਣ ਰੋਕੀ ਨਾ ਅੱਜ ਤੋਂ ਬਾਅਦ, ਮੈਂ ਦੁਬਾਰੇ ਫੇਰ ਜਾਣਾ।
ਜਾ ਜਾ ਭਾਈ ਜਾ, ਜਿੱਥੇ ਮਰਜੀ ਜਾ, ਜਦੋਂ ਤੇਰੇ ਘਰ ਵਾਲੇ ਨੂੰ ਪਤਾ ਲੱਗਿਆ ਨਾ ਉਹਦੀ ਪਤਾ ਲੱਗੂ ਤੈਨੂੰ। ਦੇਖ ਲਾ ਨੀ ਨੀ ਹਾਲੀਆਂ ਮੰਨ ਗਈ ਨੀ, ਸਿੱਧੇ ਹੀ ਮੂੰਹ ਤੇ ਕਹਿਤਾ, ਕਹਿੰਦੀ ਹਾਂ ਮੇਰਾ ਤਾਂ ਚੱਕਰ ਹੈ। ਫਿਰ ਜੇ ਹੈਗਾ ਤਾਂ ਫੇਰ ਹੀ ਕਹਿੰਦੀ ਐ, ਐਵੇਂ ਕੋਈ ਕਿਵੇਂ ਮੰਨ ਜੂ? ਲੈ ਮੈਨੂੰ ਕਹਿ ਕੇ ਦੇਖ, ਮੈਂ ਤਾਂ ਖਾਖਾਂ ਪਾੜ ਦੂੰ ਅਗਲੀ ਦੀਆਂ ਵੀ ਮੈਨੂੰ ਕੋਈ ਕਹੇ ਵੀ ਤੇਰਾ ਚੱਕਰ ਹੈ। ਜੇ ਇਹਦਾ ਹੈਗਾ ਤਾਂ ਹੀ ਤਾਂ ਮੰਨ ਗਈ, ਤਾਂ ਹੀ ਤਾਂ ਜੱਕਦ ਨੇ ਕਹੇਗੀ ਵੀ ਮੇਰਾ ਤਾਂ ਚੱਕਰ ਹੈ। ਉਹ ਮੈਂ ਮਰ ਜਾ, ਹੁਣ ਇਹਦੇ ਬਾਈ ਨੂੰ ਕਿਹੜੇ ਮੂੰਹ ਦੱਸਾਂ ਵੀ ਤਾਂ ਸਿੱਧੇ ਹੀ ਮੰਨ ਗਈ।
ਪਤਾ ਨਹੀਂ ਕਿੱਧਰ ਭੱਗ ਗਿਆ ਉਹ, ਆਪੇ ਆ ਜਾਊਗਾ, ਮੈਂ ਕੀ ਕਰਾਂ। ਚਾਹ ਚੂ ਕਰ ਲਿਆ ਭਾਈ? ਮੈਥੋਂ ਨਹੀਂ ਹੁਣ ਤੈਨੂੰ ਅੰਦਰ ਦਿੱਤੀ ਮਹਾਰਾਣੀ ਨੂੰ ਚਾਹ ਪਾਣੀ ਕਰਕੇ ਦਿੱਤਾ ਜਾਂਦਾ। ਵੜ ਗਈ ਹੁਣ ਜਾ ਕੇ, ਹੁਣ ਜਾ ਕੇ ਬੈੱਡ ਤੇ ਪੈ ਜੂਗੀ, ਹੁਣ ਥੱਕ ਕੇ ਆ ਗਈ, ਖਬਰ ਕਿੱਥੇ ਕਿੱਥੇ ਜਾ ਕੇ ਆਈ ਹੋ।
ਕੀ ਕਰੀਏ, ਕਿਹਨੂੰ ਦੱਸੀਏ? ਲੈ ਹੁਣ ਪੜ੍ਹੀ ਲਿਖੀ ਐ, ਸਿਆਣੀ ਬਿਆਣੀ ਐ, ਉਹ ਇੰਨੀ ਨਰਮ ਲੱਗਦੀ ਸੀਗੀ, ਲੈ ਕੱਲੀ ਘਰੋਂ ਵਗ ਜਾਂਦੀ ਐ। ਹਰਪ੍ਰੀਤ ਨੇ ਮੈਨੂੰ ਅੱਜ ਦੱਸਿਆ ਕਿ ਪਹਿਲਾਂ ਵੀ ਵਗ ਜਾਂਦੀ ਐ। ਕਿਹਾ ਜਿਹਾ ਦਿਮਾਗ ਇਹਦਾ। ਹੁਣ ਜੇ ਮੈਂ ਮਾਂਗਰ ਜਾਂਦਾ ਸੀਗਾ ਤਾਂ ਵੀ ਗੱਲ ਵੱਧਦੀ ਸੀਗੀ। ਲੈ ਹਜੇ ਤੱਕ ਮੈਨੂੰ ਐਂ ਲੱਗਦਾ ਮੁੜ ਕੇ ਨਹੀਂ ਆਈ। ਲੈ ਅਸੀਂ ਜਾਣਾ ਸੀ, ਨਾਲੇ ਉਹਨੂੰ ਚੰਗਾ ਭਲਾ ਪਤਾ ਸੀ ਵੀ ਇਹਨੇ ਜਾਣਾ ਹੈਗਾ, ਤਾਂ ਵੀ ਨਹੀਂ ਮੁੜ ਕੇ ਆਈ। ਉਹ ਮੈਨੂੰ ਐਂ ਲੱਗਦਾ ਬੋਲਦੀਆਂ ਹੁੰਦੀਆਂ ਨਹੀਂ। ਲੈ ਹਰਪ੍ਰੀਤ ਨਾ ਬੋਲੀ ਜਾਂਦੀ ਐ, ਉਹ ਹਰਪ੍ਰੀਤ ਵੀ ਕਮਲੀ ਐ। ਲੈ ਉਹ ਹੁਣ ਤੂੰ ਇਹਦੇ ਨਾਲ ਕਿਉਂ ਬੋਲਦੀ ਐ, ਕਿਉਂ ਜਲੂਸ ਕੱਢਦੀ ਐ? ਇਹ ਪੜ੍ਹੀ ਲਿਖੀ ਆਪਾਂ ਇਹਨੂੰ ਕੀ ਸਮਝਾਵਾਂਗੇ? ਇਹਨੇ ਸਮਾਂ ਦੀ ਆਪਾਂ ਨੂੰ ਸਮਝਾਉਣਾ ਸੀਗਾ। ਲੈ ਕਿੰਨਾ ਬੋਲੀ ਜਾਂਦੀਆਂ ਨੇ, ਉੱਚੀ ਉੱਚੀ ਬੋਲੀ ਜਾਂਦੀਆਂ ਤਾਂ ਲੈ ਉਹ ਆਹ ਹੋਰ ਹੀ ਜੰਗ ਚੱਲ ਪਿਆ ਆਪਣੇ ਘਰੇ। ਉਹ ਮੈਂ ਕਦੇ ਸੋਚਿਆ ਨਹੀਂ ਸੀਗਾ ਵੀ ਆਪਣੇ ਘਰੇ ਵੀ ਕਦੇ ਲੜਾਈ ਹੋਊਗੀ। ਉਹ ਮੈਂ ਜਾ ਕੇ ਸਮਝਾਉਣਾ ਇਹਨੂੰ, ਉਹ ਪਰ ਮੈਂ ਵੀ ਕੀ ਸਮਝਾਊਂਗਾ, ਇਹਨੇ ਤਾਂ ਮੈਨੂੰ ਸਮਝਾਉਣਾ ਸੀਗਾ। ਉਹ ਚੱਲ ਫਿਰ ਹੁਣ ਲੜਾਈ ਤਾਂ ਮਿਟਾਉਣੀ ਪਊ, ਮੈਂ ਕਰਦਾ ਗੱਲ।
ਲੈਕ ਨੇ ਮੇਰਾ ਤਾਂ ਸਿਰ ਦੁਖਣ ਲਾਤਾ ਬੋਲ ਬੋਲ ਕੇ। ਮੈਂ ਕੀ ਲੈਣਾ, ਕੁਛ ਮਰਜ਼ੀ ਕਰੇ, ਅਗਲੀ ਦੀ ਜ਼ਿੰਦਗੀ ਹੈ, ਭਾਵੇਂ ਭੱਜੇ ਭਾਵੇਂ ਰਹੇ। ਮੈਂ ਦੱਸ ਕੀ ਉਹੀ ਗੱਲ ਟਿੰਡੀਆਂ ਲੈਣੀਆਂ ਗੀਆਂ, ਮੈਂ ਤਾਂ ਐਵੇਂ ਹੀ ਭੌਂਕੀ ਜਾਂਦੀ ਆ।
ਹਰਪ੍ਰੀਤ, ਉਹ ਤੁਸੀਂ ਬਾਹਲੀ ਉੱਚੀ ਬੋਲੀ ਜਾਂਦੇ ਸੀ, ਰਾਜਵੀਰ ਆ ਗਈ?
ਹਾਂ। ਆਹੋ ਆ ਗਈ।
ਫਿਰ ਬੋਲਦੀਆਂ ਕਿਉਂ ਸੀ ਜਦੋਂ ਆ ਗਈ?
ਤੇ ਬੋਲ ਗਏ ਨਾ ਤਾਂ ਹੋਰ ਕੀ ਕਰੀਏ, ਪੁੱਛਣਾ ਤਾਂ ਪੈਂਦੀ ਐ। ਹੁਣ ਜਦੋਂ ਮੈਂ ਆ ਘਰੇ ਮੈਂ ਹੀ ਪੁੱਛੂੰ ਵੀ ਭਾਈ ਕਿੱਥੋਂ ਆਈ ਆ, ਕਿੱਧਰ ਗਈ ਸੀ।
ਨਾ ਫਿਰ ਕੀ ਕਹਿੰਦੀ ਸੀ ਉਹ ਤਾਂ? ਕਹਿੰਦੀ
ਮੇਰੇ ਕੋਲੇ ਤਾਂ ਉਹ ਸਿੱਧਾ ਹੀ ਮੰਨ ਗਈ।
ਸਿੱਧਾ ਮੰਨ ਗਈ?
ਹਾਂ।
ਕੀ ਸਿੱਧਾ ਮੰਨ ਗਈ?
ਮੈਂ ਉਹਨੂੰ ਕਹਤਾ, ਮੈਂ ਆਖਿਆ ਭਾਈ ਜਿਹੜੇ ਤੂੰ ਲੱਛਣ ਜੇ ਕਰਦੀ ਐ, ਮੈਨੂੰ ਤਾਂ ਐ ਲੱਗਦਾ ਕਿਤੇ ਤੇਰਾ ਚੱਕਰ ਐ। ਕਹਿੰਦੀ ਹਾਂ ਭਾਈ ਮੇਰਾ ਤਾਂ ਹੈਗਾ ਚੱਕਰ, ਮੇਰਾ ਤਾਂ ਚੱਕਰ ਐਵੇਂ ਜਿਕਰੀ ਚੱਲੂ। ਕਹਿੰਦੀ ਮੈਂ ਤਾਂ ਇੱਕ ਦਿਨ ਕੀ, ਮੈਂ ਤਾਂ ਰੋਜ਼ ਹੀ ਜਾਇਆ ਕਰੂੰ, ਮੇਰਾ ਤਾਂ ਰੋਜ਼ ਹੀ ਚੱਕਰ ਚੱਲੂ।
ਲੈ ਤੂੰ ਤਾਂ ਐਵੇਂ ਕਮਲੀਆਂ ਗੱਲਾਂ ਕਰੀ ਜਾਨੀ ਐ, ਉਹ ਸਿਆਣੀ ਬਿਆਣੀ ਐ, ਉਹਦਾ ਕੀ ਚੱਕਰ ਹੋਊਗਾ? ਪੜ੍ਹੀ ਲਿਖੀ ਐ ਉਹ, ਅਨਪੜ੍ਹ ਨਹੀਂ ਹੈਗੀ। ਤੂੰ ਕਿਹੜੀਆਂ ਗੱਲਾਂ ਕਰੀ ਜਾਨੀ ਐ?
ਨਾ ਫਿਰ ਜੇ ਪੜ੍ਹੀ ਲਿਖੀ ਐ ਤੇ ਮੈਂ ਵੀ ਉਹਨੂੰ ਕਿਹਾ ਸੀ ਵੀ ਭਾਈ ਮੇਰੇ ਨੂੰ ਤਾਂ ਵੱਧ, ਮੈਨੂੰ ਕਹਿੰਦੀ ਚੱਕਰ ਹੁੰਦਾ ਕੀ ਐ? ਨਹੀਂ ਮੈਂ ਕਿਹਾ ਮੈਂ ਤਾਂ ਪੜ੍ਹੀ ਨਹੀਂ, ਤੂੰ ਤਾਂ ਪੜ੍ਹੀ ਐ, ਤੂੰ ਤਾਂ ਚੱਕਰ ਦਾ ਮਤਲਬ ਖਾਸ ਹੀ ਜਾਣਦੀ ਹੋਏਗੀ, ਤੈਨੂੰ ਤਾਂ ਪਤਾ ਹੀ ਹੋਊ ਵੀ ਚੱਕਰ ਪੰਜਾਬੀ ਚ ਕਹਿੰਦੇ ਕਾਸ ਨੂੰ ਐ।
ਓਏ ਐਂ ਤਾਂ ਪੁੱਛ ਲੈਂਦੀ ਵੀ ਆਈ ਕਿੱਥੋਂ ਐ, ਇੱਕ ਚੱਕਰ ਚੱਕਰ ਕਹੀ ਜਾਂਦੀ, ਹੋਰ ਵੀ ਕੋਈ ਗੱਲ ਜਾਣਦੀ ਐ?
ਆਈ ਉਹ ਮੈਨੂੰ ਦੱਸਦੀ ਐ, ਮੈਨੂੰ ਲਿਖ ਕੇ ਦੇਊਗੀ ਉਹ ਵੀ ਮੈਨੂੰ ਪੜ੍ਹਨਾ ਆਉਂਦਾ ਹੈ। ਉਹ ਮੇਰੇ ਮੂਹਰੇ ਪਰਚੀ ਕਰਦੇ ਵੀ ਲੈ ਲਿਖ ਕੇ ਦੇ ਦਾਨੀ ਆ।
ਨਾ ਮੈਨੂੰ ਤਾਂ ਐਂ ਗਈ ਸੀ ਕਿ ਮੇਰੀ ਮਾਂ ਸਾਦੀ ਉੱਥੇ ਅੱਡੇ ਤੇ, ਅੱਗੇ ਮੈਂ ਮੈਨੂੰ ਤਾਂ ਕਹਿੰਦਾ ਨਾਲ ਹੀ ਲੈ ਕੇ ਆਊ ਮਾਂ।
ਫਿਰ ਮਾਂ ਨਾਲ ਚੱਕਰ ਚੱਲਦਾ ਨਾ ਆਪਦੀ ਨਾ।
ਉਹ ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ ਵੀ ਕੀ ਗੱਲ ਹੈਗੀ। ਉਹ ਤੂੰ ਤਾਂ ਨਾ ਐਵੇਂ ਗੱਲ ਨੂੰ ਵਧਾਈ ਜਾਨੀ ਐ, ਉਹ ਲੋਕ ਖੜਖੜ ਕੇ ਸੁਣਦੇ ਐ, ਆਪਣੇ ਘਰੇ ਕਿਉਂ ਲੜਾਈ?
ਸੁਣੀ ਜਾਣਗੇ ਲੋਕ ਤਾਂ ਇੱਥੇ ਮੈਨੂੰ ਤਾਂ ਘਰੇ ਬੋਲਦੀ ਨੂੰ ਸੁਣਦੇ ਐ, ਤੇਰੀ ਭਰਜਾਈ ਨੂੰ ਲੋਕ ਸੱਥ ਵਿੱਚ ਦੀ ਜਾਂਦੀ ਨੂੰ ਵੀ ਦੇਖਦੇ ਐ। ਹਜੇ ਮੈਨੂੰ ਕਹਿੰਦੀ ਐ, ਕਹਿੰਦੀ ਫੁਲਕਾਰੀ ਲੈ ਕੇ ਤੂੰ ਬਹਿ ਜਾ, ਮੈਂ ਫੁਲਕਾਰੀ ਲੈ ਕੇ ਤੂੰ ਟੱਪ ਜਾ, ਲੋਕਾਂ ਨੂੰ ਪਤਾ ਲੱਗ ਜੇ ਵੀ ਸੱਚਮੁੱਚ ਹੀ ਨਵੀਂ ਬਹੂ ਐ। ਅਗਲੇ ਨੂੰ ਨਹੀਂ ਪਤਾ ਲੱਗਦਾ, ਅਗਲਾ ਕਹਿੰਦਾ ਕਿਸੇ ਦੀ ਕੁੜੀ ਕਤਰੀ ਹੋਊ ਜੋ ਨੰਗੇ ਸਿਰ ਜਾਂਦੀ ਐ।
ਨਾ ਤੇਰੇ ਮੂਹਰੇ ਇੰਨਾ ਬੋਲਦੀ ਐ ਰਾਜਵੀਰ?
ਵਾਧੂ ਬੋਲਦੀ ਐ ਮੈਨੂੰ ਤਾਂ, ਮੈਨੂੰ ਤਾਂ ਇੱਕ ਦਿਨ ਅਠਾਰਾਂ ਸੁਣਾਉਂਦੀ ਐ, ਉਹ ਟੈਂਕੀ ਭਰ ਗਈ ਮੋਟਰ ਬੰਦ ਕਰਿਆ, ਮੈਥੋਂ ਨਹੀਂ ਜੱਬ ਨਿਬੜਦੇ।
ਉਹ ਮੈਨੂੰ ਤਾਂ ਇਸੇ ਗੱਲ ਦੀ ਝੋਰਾ ਖਾਈ ਜਾਂਦਾ ਵੀ ਪੜ੍ਹੀ ਲਿਖੀ ਸੀਗੀ, ਮੈਨੂੰ ਤਾਂ ਐ ਸੀ ਵੀ ਕਹੂੰ ਤਰੱਕੀ ਕਰਾਂਗੇ ਤੇ ਆ ਆ ਤਰੱਕੀ ਕਰਾਂਗੇ, ਮੂਰੇ ਬੋਲਣ ਲੱਗੀ, ਆਪਣੇ ਕਿਹੜੇ ਕਲੇਸ਼ ਹੋਣ ਲੱਗ ਗਿਆ।
ਹਾਂ ਮੈਂ ਤੈਨੂੰ ਦੱਸਾਂ ਨਾ, ਉਹਨੂੰ ਤਾਂ ਇਹ ਹੈ ਵੀ ਮੇਰੇ ਘਰ ਵਾਲਾ ਤਾਂ ਕੁਛ ਨਹੀਂ ਜਾਣਦਾ, ਵਿਚਾਰਾ ਅਨਪੜ੍ਹ ਬੰਦਾ ਹੈ, ਖੇਤੀ ਕਰਨ ਵਾਲਾ ਹੈ। ਮੈਂ ਐਸ਼ ਕਰਾਂ, ਮੈਂ ਕੁਛ ਮਰਜ਼ੀ ਕਰਾਂ, ਮੇਰੀ ਜ਼ਿੰਦਗੀ ਕਹਿੰਦੀ ਮੈਂ ਕਿਵੇਂ ਮਰਜ਼ੀ ਜਿਵਾਂ, ਤੈਨੂੰ ਕੀ?
ਨਾ ਐਂ ਗੱਲਾਂ ਬੋਲਦੀ ਐ ਜ਼ਿੰਦਗੀ ਕਦੇ ਤੇਰੀ ਕੱਲੀ ਦੀ ਨਹੀਂ ਹੈਗੀ, ਹਾਂ ਸਾਡੀ ਵੀ ਨਾਲ ਐ।
ਹਾਂ, ਬਥੇਰਾ ਕੁਛ ਬੋਲਦੀ ਹੈ, ਵਾਧੂ ਬੋਲਦੀ ਹੈ। ਹਾਂ, ਮੈਂ ਕਿ ਜਿੰਨਾ ਚਿਰ ਮੈਂ ਉਹਨੂੰ ਐ ਕਹਤਾ ਵੀ ਜਿੰਨਾ ਚਿਰ ਭਾਈ ਇਕੱਠੇ ਆ ਉਹਨਾਂ ਚਿਰ ਤਾਂ ਮੈਂ ਜਿੱਕਰੀ ਅਸੀਂ ਜਾਣ ਆਉਣ ਤੋਂ ਰੋਕਾਂਗੇ ਟੋਕਾਂਗੇ, ਤੇ ਜਿੱਦੇ ਹੋ ਗਈ ਅੱਡ ਸਾਡੇ ਨੂੰ ਕਿਤੇ ਮਰਜ਼ੀ ਜਾਈ।
ਨਾ ਤੂੰ ਵੀ ਕਮਲੀਆਂ ਗੱਲਾਂ ਕਰੀ ਜਾਨੀ ਐ। ਜੀ ਆਪਾਂ ਇਹਨੂੰ ਅੱਡ ਕਰ ਦਿਆਂਗੇ ਫੇਰ ਆਪਾਂ ਕੋਈ ਆਪਣੀ ਇੱਜ਼ਤ ਰੋਲਣੀ ਐ? ਉਹ ਆਪਣੇ ਬਾਪੂ ਦਾ ਨਾਮ ਪਊਗਾ, ਇਹਨੂੰ ਕਿਧਰੇ ਨਹੀਂ ਆਪਾਂ ਜਾਣ ਦਿੰਦੇ, ਘਰੋਂ ਬਾਹਰ ਨਹੀਂ ਜਾਣ ਦਿੰਦੇ ਇਹਨੂੰ।
ਬਾਪੂ ਦਾ ਨਾਂ ਤਾਂ ਨਾ ਬਾਪੂ ਦਾ ਨਾਂ ਤਾਂ ਹੁਣ ਜਿੱਦੇ ਮਿੱਟੀ 'ਚ ਮਿਲ ਗਿਆ ਉਦੋਂ ਹੀ ਪਤਾ ਲੱਗੂ ਤੁਹਾਨੂੰ।
ਲੈ ਤੂੰ ਐ ਰੋਕ ਕਿਉਂ?
ਰੋਕਣੀ ਹੈ ਰੋਕ ਲਓ, ਮੈਂ ਤੈਨੂੰ ਦੱਸਾਂ ਗੱਲ ਬੱਸੋਂ ਬਾਹਰ ਹੋਈ ਜਾਂਦੀ ਹੈ ਜੀ, ਐਂ ਜਾਂਦੀ ਰਹੀ ਨਾ ਤੇ ਇੱਕ ਦਿਨ ਬਸ।
ਉਹ ਮੈਨੂੰ ਪਹਿਲਾਂ ਦਾ ਗੱਲ ਦਾ ਪਤਾ ਹੀ ਨਹੀਂ ਸੀ, ਜਿਹੜਾ ਇੱਕ ਦੋ ਵਾਰੀ ਪਹਿਲਾਂ ਬਾਗੀ।
ਹਾਂ
ਲੈ ਹੁਣ ਜਾ ਕੇ ਦਿਖਾਵੇ, ਇਹਦੀਆਂ ਲੱਤਾਂ ਤੋੜ ਕੇ ਇੱਥੇ ਹੀ ਵਾਹ ਦਿਆਂਗੇ।
ਹਾਂ, ਲੱਤਾਂ ਤੋੜ ਦੇਗਾ ਤੂੰ, ਲੱਤਾਂ ਤੋੜੇਗਾ। ਉਹਦੇ ਘਰ ਵਾਲੇ ਤੋਂ ਤਾਂ ਕੁਝ ਹੁੰਦਾ ਨਹੀਂ, ਉਹਨੂੰ ਕਹਿ ਬੁੱਧੂ ਨੂੰ ਜੋ ਘਰੇ ਆਉਂਦਾ ਆਥਣੇ, ਉਹਨੂੰ ਸਮਝਾ ਭਾਈ ਇਹਨੂੰ ਸਾਂਭ।
ਓਏ ਉਹਦਾ ਵਿਚਾਰੇ ਦਾ ਕੀ ਕਸੂਰ ਐ?
ਹਾਂ ਆਹੋ
ਉਹਦਾ ਕੰਮ ਵਾਲਾ ਬੰਦਾ, ਨਹੀਂ ਤਾਂ ਉਹ ਕੰਮ ਕਰਦਾ, ਨਾਲੇ ਤੂੰ ਉਹਨੂੰ ਮਿਹਣੇ ਮਾਰੀ ਜਾਨੀ ਐ।
ਵੇ ਉਹਦਾ ਕਰਕੇ ਚੁੱਪ ਆ, ਉਹਦੇ ਕੰਮ ਕਰਕੇ ਚੁੱਪ ਆ, ਨਹੀਂ ਤਾਂ ਇਹਨੂੰ ਇੱਕ ਮਿੰਟ ਕੀ ਘਰੇ ਰਹਿਣ ਦੇਵਾਂ, ਮੈਂ ਅੰਦਰ ਕੀ ਵੜਨ ਦਿੰਦੀ ਸੀ।
ਉਹ ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਲੈ ਪਹਿਲਾਂ ਤਾਂ ਉਹ ਕੰਮ ਕਰਦਾ, ਉਹ ਮਜਗਰੀ ਘਰ ਦਾ ਇਹ ਕੰਮ ਕਰੀ ਜੂ, ਆਪਾਂ ਮੈਂ ਕਿਹਾ ਚੌਧਰ ਕਰੀ ਜਾਵਾਂਗੇ ਸਾਰੀ ਉਮਰ।
ਹਾਂ, ਮੇਰੇ ਤਾਂ ਮੂਹਰੇ ਇਹ ਗੋਲੀ ਲੱਗ ਗਈ ਆ ਕੇ, ਲੀੜੇ ਲਾ ਕੇ ਸੱਟਦਾ ਨਹੀਂ, ਉਹ ਤਾਂ ਮੈਂ ਧੋ ਕੇ ਸੁੱਕਣੇ ਪਾਏ ਨੇ।
ਉਹ ਮੈਨੂੰ ਤਾਂ ਐਂ ਲੱਗਦਾ ਕਿਸੇ ਸ਼ਰੀਕ ਨੇ ਸਿਖਿਆ ਤੀ ਇਹ ਵੀ ਇਹ ਤੋਂ ਸਾਰੀ ਉਮਰ ਉਹ ਕੰਮ ਕਰਾਉਂਦੇ ਆ, ਵੀ ਤੂੰ ਕੰਮ ਨਾ ਕਰਿਆ ਕਰ ਤਾਂ ਬਾਹਰ ਪੈਰ ਕੱਢਦੀ ਐ ਇਹ। ਤੈਨੂੰ ਗੱਲਾਂ ਦਾ ਘੱਟ ਹੀ ਪਤਾ ਲੱਗਦਾ, ਮੈਨੂੰ ਇਹ ਸਾਰੀਆਂ ਗੱਲਾਂ ਦਾ ਪਤਾ।
ਮੈਨੂੰ ਨਾ ਐਡੀ ਕਮਲੀ ਨਾ ਸਮਝ ਜਿੱਡੀ ਤੂੰ ਕਹਿਣਾ, ਮੈਨੂੰ ਸਾਰਾ ਪਤਾ ਹੈ ਵੀ ਗੱਲ ਹੁੰਦੀ ਕੀ ਹੈ, ਕੀ ਗੱਲ ਹੈ। ਇਹ ਪੜ੍ਹਦੀ ਰਹੀ ਹੈ, ਪੜ੍ਹਦੀਆਂ ਲਿਖਦੀਆਂ ਦਾ ਤੈਨੂੰ ਪਤਾ ਹੀ ਹੈ ਹੁਣ ਜਿਹੜੀਆਂ ਕਾਲਜਾਂ 'ਚ ਜਾਂਦੀਆਂ ਕੀ ਹਾਲ ਹੈ ਦੁਨੀਆ ਤੇ, ਕੀ ਕੁਝ ਚੱਲ ਰਿਹਾ।
ਉਹ ਤੂੰ ਤਾਂ ਇੱਕੋ ਹੀ ਗੱਲ ਬਸ ਇੱਕ ਪਾਸੇ ਲਈ ਜਾਨੀ ਐ।
ਹਾਂ, ਮੇਰੀ ਤਾਂ ਇੱਕ ਪਾਸੀ ਗੱਲ ਹੈ ਬਸ, ਮੈਂ ਤਾਂ ਇੱਕੋ ਹੀ ਪਾਸਾ ਜਾਣਦੀ ਹਾਂ, ਮੈਂ ਤਾਂ ਦੂਜਾ ਪਾਸਾ ਜਾਣਦੀ ਨਹੀਂ। ਅਗਲੀ ਦੱਸ ਦੇ ਦੂਜਾ ਪਾਸਾ ਕੀ ਹੈ।
ਕੋਈ ਨਹੀਂ ਕੋਈ ਨਹੀਂ, ਮੈਂ ਨਾ ਪਹਿਲਾਂ ਮੋਟਰ ਬੰਦ ਕਰਿਆ ਵਾਂ, ਕਰਦਾ ਫਿਰ ਹੈ ਕਿੱਥੇ ਜੇ ਇਸੇ ਨਹੀਂ ਗੱਲ ਕਰਦਾ ਅੱਜ ਕਰਦਾ ਉਹਨੂੰ ਕਹੇ ਬਾਹਰ ਨਿਕਲੂ।
ਹਾਂ, ਸਮਝਾ ਦੇ ਮੈਨੂੰ। ਹਾਂ, ਪਈ ਹੈ, ਅੰਦਰ ਪਈ ਹੈ। ਹਾਂ, ਮੈਂ ਤਾਂ ਕਹਿੰਦੀ ਨਹੀਂ, ਦੇਖੋ ਜੇ ਮੈਂ ਕਹਤਾ ਨਾ ਫਿਰ ਐਵੇਂ ਕਲੇਸ਼ ਛਿੜ ਜੂ, ਉਹ ਮੈਨੂੰ ਆਖੂਗੀ ਮੈਂ ਉੱਠਦੀ ਨਹੀਂ, ਤੂੰ ਕੌਣ ਹੁੰਨੀ ਹੈ ਮੈਨੂੰ ਉਠਾਉਣ ਵਾਲੀ, ਜੋ ਮੈਨੂੰ ਸਿੱਧਾ ਬੋਲਦੀ ਹੈ।
ਚੰਗਾ ਮੈਂ ਮੋਟਰ ਬੰਦ ਕਰਿਆ ਵਾਂ, ਮੈਂ ਕਰਦਾ ਆ ਕੇ ਗੱਲ ਉਹਦੇ ਨਾਲ।
ਕਰ ਲਾ ਗੱਲ, ਕਰੇਗਾ ਤੂੰ, ਤੂੰ ਕੀ ਗੱਲ ਕਰੇਗਾ ਹੈ, ਕੀ ਕਹੇਗਾ ਉਹਨੂੰ, ਤੂੰ ਕੀ ਪੁੱਛੇਗਾ? ਜੇ ਅਗਲੀ ਨੇ ਐ ਕਹਤਾ ਵੀ ਹਾਂ ਮੇਰਾ ਤਾਂ ਹੈਗਾ ਚੱਕਰ, ਤੂੰ ਦੱਸ ਕੀ ਕਰ ਦੇਗਾ ਫਿਰ? ਤੇਰੇ ਕੋਲੇ ਕੀ ਸਬੂਤ ਹੈ ਵੀ ਕੀ ਤੂੰ ਉਹਨੂੰ ਰੋਕ ਸਕਦਾ? ਤੇਰੇ ਕੋਲ ਕੋਈ ਅਧਿਕਾਰ ਨਹੀਂ, ਅਧਿਕਾਰ ਤਾਂ ਉਹਦੇ ਘਰ ਵਾਲੇ ਕੋਲ ਹੀ ਹੈ। ਉਹਦੇ ਘਰ ਵਾਲੇ ਨੂੰ ਦੱਸੋ ਹੱਥ ਨੇ ਬਾਹ ਕੇ ਕਹੋ ਵੀ ਦੇਖ ਭਾਈ ਸਾਡੇ ਤਾਂ ਬੱਸੋਂ ਬਾਹਰ ਆ, ਸਾਡੇ ਤਾਂ ਹੱਥੋਂ ਨਿਕਲ ਗਈ ਤੇਰੀ ਤੀਵੀਂ, ਆਪਦੀ ਨੂੰ ਸਾਹਮਣੇ ਸਾਂਭ ਲਾ।
ਆ ਦੇਖ ਲੈ, ਮੈਂ ਘੰਟੇ ਦੀ ਸੁਣੀ ਜਾਨੀ ਆ। ਪਹਿਲਾਂ ਤਾਂ ਮੈਨੂੰ ਐਂ ਦੱਸ ਤੀਵੀਂ ਕੀ ਹੁੰਦੀ ਐ? ਨਾ ਤੂੰ ਤੀਵੀਂ ਨਹੀਂ, ਤੂੰ ਬੰਦਾ।
ਹਾਂ ਹੈਗੀ ਆ ਮੈਂ ਵੀ ਤੀਵੀਂ ਆ, ਫਿਰ ਮੈਂ ਕਿਹੜਾ ਐਂ ਕਹਿੰਦੀ ਆ ਜੇ ਮੈਂ ਮਾੜੇ ਕੰਮ ਕਰੂੰ ਨਾ ਫਿਰ ਤਾਂ ਮੈਨੂੰ ਅਗਲਾ ਹੀ ਬੋਲੂ।
ਬੋਲਣ ਦੀ ਮੱਤ ਲੈ ਲੈ ਮਾੜੀ ਮੋਟੀ, ਅਕਲ ਸਿੱਖ ਲੈ।
ਹਾਂ
ਨਾ ਮਾੜੇ ਕੰਮ ਨੂੰ ਤੂੰ ਕਿੱਥੋਂ ਫੜ ਲਿਆਈ ਮੈਨੂੰ?
ਤੇ ਮੰਨੀ ਤਾਂ ਜਾਂਦੀ ਆ, ਮੇਰੇ ਕੋਲ ਸਿੱਧਾ ਤਾਂ ਕਹੀ ਜਾਂਦੀ ਅੜੀਏ, ਹੋਰ ਕਿਵੇਂ ਕਹੇਂਗੀ?
ਉਹ ਤਾਂ ਜੇ ਤੂੰ ਮੈਨੂੰ ਪਹਿਲਾਂ ਕਿਹਾ, ਤੂੰ ਮੈਨੂੰ ਪਹਿਲਾਂ ਕਿਹਾ ਵੀ ਤੇਰਾ ਚੱਕਰ ਚੱਲਦਾ, ਤਾਂ ਮੈਂ ਤੈਨੂੰ ਤਾਂ ਕਿਹਾ ਗੁੱਸੇ 'ਚ ਵੀ ਹਾਂ ਚੱਲਦਾ, ਲਾ ਲਾ ਜ਼ੋਰ, ਵੀ ਚੱਕਰ ਚੱਲਦਾ ਹੋਊਗਾ।
ਤੇ ਫਿਰ ਭਾਈ ਮੈਂ ਤਾਂ ਗੱਲ ਭਾਈ ਤੇਰੇ ਬੰਦੇ ਦੀ ਕਰੀ ਐ ਵੀ ਭਾਈ ਤੇਰਾ ਬੰਦਾ ਪਤਾ ਕਰੇ ਵੀ ਮੇਰੀ ਤੀਵੀਂ ਜਾਂਦੀ ਕਿੱਥੇ ਐ, ਫਿਰ ਹੋਰ ਕੀ ਕਹਾਂ?
ਜਦੋਂ ਮੇਰੇ ਬੰਦੇ ਨੂੰ ਪਰਵਾਹ ਨਹੀਂ, ਮੈਨੂੰ ਪਰਵਾਹ ਨਹੀਂ ਨਾ, ਤੈਨੂੰ ਐਡੀ ਕਿੱਡੀ ਕਿ ਟੈਨਸ਼ਨ ਪੈ ਰਹੀ ਹੈ?
ਹਾਂ
ਤੂੰ ਕਿਹੜਾ ਮੇਰੀ ਸੱਸ ਹੈਗੀ?
ਨਾ ਤੂੰ ਬੰਦੇ ਨੂੰ ਦੱਸ ਕੇ ਜਾਂਦੀ ਐ, ਬੰਦਾ ਤੇਰੇ ਮੂਹਰੇ ਖੜਾ ਹੁੰਦਾ ਹੈ।
ਚਾਹੇ ਮੈਂ ਦੱਸ ਕੇ ਜਾਵਾਂ ਚਾਹੇ ਨਾ ਦੱਸ ਕੇ ਜਾਵਾਂ, ਮੇਰਾ ਬੰਦਾ, ਮੇਰੀ ਟੈਨਸ਼ਨ, ਮੇਰਾ ਪਰਿਵਾਰ ਆ, ਤੂੰ ਦੱਸ ਕੀ ਲੈਣਾ?
ਅੱਛਾ ਮੈਂ ਪਰਿਵਾਰ ਦਾ ਹਿੱਸੇ ਨਹੀਂ, ਮੈਂ ਪਰਿਵਾਰ ਤੋਂ ਬਿਨਾਂ ਹੀ ਫਿਰਦੀ ਆ।
ਨਹੀਂ ਤੂੰ ਆਪਦਾ ਘਰ ਸਾਂਭਲਾ, ਮੇਰੇ ਘਰ ਸਾਂਭਣ ਤੋਂ ਕੀ ਲੈਣਾ ਤੂੰ? ਮੈਂ ਆਪਦਾ ਪੱਟਾਂ ਚਾਹੇ ਰੱਖਾਂ, ਕੁਛ ਮਰਜ਼ੀ ਕਰਾਂ।
ਨਹੀਂ ਤੇਰਾ ਘਰ ਕਿਹੜਾ ਬਣ ਗਿਆ ਏਡੀ ਛੇਤੀ? ਮੇਰਾ ਤਾਂ ਬਣਿਆ ਨਹੀਂ, ਮੈਨੂੰ ਤਾਂ ਛੱਬੀ ਸਾਲ ਹੋ ਗਿਆ ਇਹਨੂੰ, ਮੈਂ ਤਾਂ ਇੱਕ ਕਮਰੇ 'ਚ ਰਹਿੰਦੀ ਆ। ਤੇਰਾ ਕਿੱਥੇ ਜੇ ਮਹਿਲ ਚ ਨੇ, ਮੈਨੂੰ ਵੀ ਦਿਖਾ ਦੇ।
ਆ ਘਰ ਪਿੱਛੇ ਵਿਆਹ ਕੇ ਆਈ ਆ ਮੈਂ, ਕੋਈ ਉਹੀ ਨਹੀਂ ਆਈ ਹੈਗੀ ਵੀ ਉਹੀ ਉੱਠ ਕੇ ਆ ਗਈ। ਗੱਲਾਂ ਦੇ ਕਰਦੀ
ਤੇ ਫਿਰ ਮੈਂ ਕਿਹੜਾ ਕਹਿੰਦੀ ਆ ਵੀ ਵਿਆਹ ਕੇ ਨਹੀਂ ਲਿਆਂਦੀ, ਜੇ ਵਿਆਹ ਕੇ ਲਿਆਂਦੀ ਆ ਨਾ ਤਾਂ ਹੀ ਰੋਕਦੀ ਆ ਬਾਹਰ ਜਾਣ ਤੋਂ।
ਤੂੰ ਨਾ। ਮੇਰਾ ਕੰਮ ਹੈ, ਮੈਂ ਕੁਛ ਮਰਜ਼ੀ ਕਰਾਂ, ਕਿਤੇ ਆਵਾਂ ਜਾਵਾਂ, ਚੱਕਰ ਚਲਾਵਾਂ ਚਾਹੇ ਨਾ ਚਲਾਵਾਂ, ਤੈਨੂੰ ਤੀਵੀਆਂ ਤੂਵੀਆਂ ਪਰਖਣ ਦੀ ਕੋਈ ਲੋੜ ਨਹੀਂ ਹੈਗੀ ਮੈਨੂੰ।
ਦੇਖ ਭਾਈ ਮੈਨੂੰ ਤਾਂ ਕਾਸੇ ਦੀ ਲੋੜ ਨਹੀਂ, ਮੈਂ ਤਾਂ ਕੁਛ ਨਹੀਂ ਕਹਿੰਦੀ, ਮੇਰੇ ਕੰਨੋਂ ਤਾਂ ਜੋ ਜੀ ਆਉਂਦਾ ਨਾ ਉਹ ਕਰ। ਮੈਂ ਤਾਂ ਐ ਕਹਿੰਦੀ ਆ ਮੁੜਕਾ ਨੂੰ ਆਈ ਦੁਬਾਰੇ ਫੇਰ ਤੇ ਆਪਣਾ।
ਤੂੰ ਮੈਨੂੰ ਤੀਵੀਂ ਕਹਿਨੀ ਆ, ਤੇ ਤੇਰੇ ਵਰਗੀਆਂ ਤੀਵੀਆਂ ਘਰੇ ਹੁਣ, ਤੂੰ ਤਾਂ ਚੰਗੇ ਭਲੇ ਬੰਦੇ ਨੂੰ ਬਦਨਾਮ ਕਰਕੇ ਰੱਖਦੀ ਘੰਟੇ 'ਚ।
ਹਾਂ ਹੋਰ ਮੈਂ ਤਾਂ ਚੰਗੇ ਭਲੇ ਬੰਦੇ ਨੂੰ ਮੈਂ ਐਵੇਂ ਨਹੀਂ ਬਦਨਾਮ ਕਰਦੀ, ਮੈਨੂੰ ਕੁਛ ਦੀਂਦਾ ਤਾਂ ਕਰਦੀ ਆ।
ਆ ਦੀਂਦਾ ਤੈਨੂੰ ਮਹਾਰਾਣੀ ਨੂੰ ਕੁਛ, ਦੇਖੀ ਚੱਲ ਜਹਾਂ ਇਹ ਦੇਖੇਂਗੀ ਤਾਂ ਤੇਰੀਆਂ ਤਾਂ ਅੱਖਾਂ 'ਚ ਹੀ ਨੁਕਸ ਹੈ।
ਹਾਂ।
ਦੀਂਦਾ ਇਹਨੂੰ ਕੋਈ ਨਹੀਂ। ਆ ਇਹਦੇ ਘਰ ਵਾਲੇ ਨੂੰ ਵੀ ਕਹਿਣੀ ਆ ਸਮਾਰ ਕੇ ਵੀ ਜੇ ਤਾਂ ਲਿਹਾਜ਼ ਨਾਲ ਰਹਿਣਾ ਮੇਰੇ ਨਾਲ ਤਾਂ ਰਹੋ, ਤੇ ਨਹੀਂ ਭਾਈ ਸਾਨੂੰ ਤਾਂ ਅੱਡ ਕਰੋ, ਅਸੀਂ ਆਪਦਾ ਕੁਛ ਮਰਜ਼ੀ ਕਰੀਏ। ਮੈਂ ਕਰਦੀ ਆ ਜਾ ਕੇ ਗੱਲ। ਨਾ ਭਾਈ ਤੂੰ ਹਰਪ੍ਰੀਤ ਨੂੰ ਸਮਝਾਉਣਾ ਤਾਂ ਸਮਝਾ ਲੈ, ਮੈਨੂੰ ਪੁੱਠਾ ਸਿੱਧਾ ਨਾ ਬੋਲੇ।
ਨਾ ਹਰਪ੍ਰੀਤ ਤੈਨੂੰ ਕੀ ਪੁੱਠਾ ਸਿੱਧਾ ਬੋਲਦੀ ਐ? ਪੁੱਠਾ ਸਿੱਧਾ ਤੈਨੂੰ
ਤੀਵੀਆਂ ਪਰਖਦੀ ਆ ਕਿ ਹੱਥਾਂ ਚੋਂ ਨਿਕਲ ਗਿਆ, ਐ ਹੋ ਗਿਆ, ਬਾਹ ਹੋ ਗਿਆ। ਨਾ ਹੱਥਾਂ ਚੋਂ ਨਿਕਲਣ ਵਾਸਤੇ ਵਿਆਹ ਕਰਾਇਆ ਮੈਂ?
ਤੂੰ ਐਂ ਕਰੀ ਲੈ, ਹੁਣ ਤੂੰ ਜਾ ਕੇ ਦਿਖਾਈ, ਤੇਰੀਆਂ ਲੱਤਾਂ ਤਾਂ ਅਸੀਂ ਤੋੜਾਂਗੇ, ਤੂੰ ਕਿਵੇਂ ਨਿਕਲੇਂਗੀ ਘਰੋਂ?
ਅੱਛਾ ਤੂੰ ਵੀ ਹਾਂ ਗੱਲ ਕਹਿਣਾ।
ਨਾ ਤੂੰ ਜਾਨੀ ਕੀ ਕਰਨਾ ਹੈ? ਤੂੰ ਝੂਠ ਬੋਲਦੀ ਐ ਅਕੇ ਮੈਨੂੰ ਦਸ ਮਿੰਟਾਂ 'ਚ ਕੰਮ ਸੀ, ਮੇਰੀ ਮਾਂ ਸਾਦੀ ਐ। ਤੂੰ ਕੀ ਗੱਲਾਂ ਕਰਦੀ ਫਿਰਦੀ ਐ? ਸਾਰੀਆਂ ਗੱਲਾਂ ਹਰਪ੍ਰੀਤ ਨੇ ਮੈਨੂੰ ਦੱਸਤੀਆਂ।
ਮੈਂ ਤਾਂ ਦੇਖ ਬਾਈ ਜਾਊਂਗੀ, ਨਾ ਮੈਨੂੰ ਤੂੰ ਰੋਕ ਸਕੇ ਨਾ ਹਰਪ੍ਰੀਤ ਰੋਕ ਸਕੇ ਰੋਕ ਸਕੇ। ਤੁਸੀਂ ਲਾ ਲਿਓ ਜ਼ੋਰ ਜਿਹੜਾ ਲਾਉਣਾ ਹੋਇਆ।
ਅਸੀਂ ਰੋਕਾਂਗੇ, ਅਸੀਂ ਰੋਕਾਂਗੇ, ਸਾਡੇ ਘਰ ਦੀ ਨੂੰਹ ਐ ਤੂੰ, ਅਸੀਂ ਨੀ ਰੋਕਾਂਗੇ ਹੋਰ ਕੌਣ ਰੋਕੂਗਾ?
ਨਾ ਹਰਪ੍ਰੀਤ ਵੀ ਨੂੰਹ ਆ, ਤੂੰ ਉਹਦੇ ਉਹਨੂੰ ਰੋਕ ਆਪਦੀ ਨੂੰ, ਜਦੋਂ ਮੈਨੂੰ ਮੇਰਾ ਬੰਦਾ ਹੈਗਾ ਰੋਕਣ ਵਾਲਾ।
ਓਏ ਉਹ ਤਾਂ ਕਿਤੇ ਜਾਂਦੀ ਨਹੀਂ ਵਿਚਾਰੀ, ਸਾਰਾ ਦਿਨ ਕੰਮ ਕਰਦੀ ਰਹਿੰਦੀ। ਨਾਲੇ ਮੇਰਾ ਭਰਾ ਓਏ ਉਹਦੇ ਵਰਗਾ ਕੌਣ ਬਣ ਜੂ? ਉਹ ਤਾਂ ਦੇਵਤਾ ਬੰਦਾ ਵਿਚਾਰਾ, ਦੇਵਤਾ, ਸਾਰਾ ਦਿਨ ਦੇਖ ਲੈ ਖੇਤ ਹੀ ਰਹਿੰਦਾ ਮੋਟਰ ਤੇ।
ਨਾ ਤੂੰ ਬਣ ਜਾ ਦੇਵਤਾ, ਤੂੰ ਬਾਈ ਜਾ ਕਰ ਮੋਟਰ ਤੇ ਖੇਤ, ਤੂੰ ਕਰ ਲੈ ਕੰਮ ਉੱਥੇ ਜਾ ਕੇ, ਉਹਨੂੰ ਬਣਾ ਦੇ ਦੇਵੀ।
ਨਾ ਮੈਂ ਮੈਂ ਕੋ ਵਗ ਜਾ, ਤੂੰ ਕੰਮ ਕਰਿਆ ਕਰ ਸਿੱਧੀ ਹੋ ਕੇ। ਉਧਰੋਂ ਤਾਂ ਮੇਰਾ ਭਰਾ ਕੰਮ ਕਰਦਾ, ਉਧਰੋਂ ਤੂੰ ਵੀ ਕੰਮ ਕਰਿਆ ਕਰ, ਚੌਧਰ ਕਰਨ ਨੂੰ ਅਸੀਂ ਦੋਨੇ ਜਾਣੇ ਹੈਗੇ ਆ।
ਅੱਛਾ ਤੁਸੀਂ ਚੌਧਰ ਘਰ ਨੂੰ ਹੈਗੇ ਆ, ਹਾਈ ਕੀੜਾ ਤਾਂ ਤੁਹਾਡਾ ਕੱਢਣਾ, ਇਸੇ ਮਾਰੀ ਤਾਂ ਰੋਜ਼ ਜਾਨੀ ਆ, ਆਹੀ ਚੱਕਰ ਚੱਲਦਾ ਮੇਰਾ, ਹੋਰ ਕਿਹੜਾ ਚੱਕਰ ਚੱਲਣਾ ਸੀ?
ਆਹੀ ਚੱਕਰ ਚੱਲਦਾ।
ਤੇ ਹੋਰ ਹੁਣ ਇੰਨੀ ਪੜ੍ਹੀ ਲਿਖੀ ਆ ਮੈਂ,
ਉਹ ਤਾਂ ਹਰਪ੍ਰੀਤ ਤਾਂ ਹਰਪ੍ਰੀਤ ਪਹਿਲਾਂ ਹੀ ਗਈ ਸੀ ਵੀ ਤਾਂ ਚੱਕਰ ਚੱਲਦਾ, ਚੱਕਰ ਤਾਂ ਤੇਰਾ ਜ਼ਰੂਰ ਚੱਲਦਾ। ਦੱਸ ਕਿਹਦੇ ਨਾਲ ਚੱਕਰ ਚੱਲਦਾ?
ਚੱਕਰ ਤਾਂ ਤੁਹਾਡਾ ਮੈਂ ਚਲਾਉਂ ਹੁਣ, ਦੇਖਦੇ ਤੇ ਜਾਇਓ ਆ ਪੰਦਰਾਂ ਦਿਨਾਂ 'ਚ ਮੈਨੂੰ ਨੌਕਰੀ ਮਿਲਣ ਵਾਲੀ ਆ, ਫੇਰ ਦੇਖਿਓ ਚੱਕਰ ਕਿੱਧਰ ਕਿੱਧਰ ਤੇ ਕਿਹਦੇ ਚੱਲਦੇ ਨੇ।
ਨੌਕਰੀ ਮਿਲਣ ਵਾਲੀ ਐ ਤੈਨੂੰ?
ਤੇ ਹੋਰ ਹੁਣ ਮੈਂ ਨੌਕਰੀ ਮਾਰੀ ਜਾਂਦੀ ਆ ਰੋਜ਼, ਕੋਈ ਆਹ ਗਲਤ ਕੰਮਾਂ ਵਾਸਤੇ ਨਹੀਂ ਜਾਂਦੀ ਹੈਗੀ।
ਅੱਛਾ ਅੱਛਾ, ਤੂੰ ਨੌਕਰੀ ਭਾਲਦੀ ਫਿਰਦੀ ਐ? ਹੈ
ਨਾ ਮੇਰੇ ਬੰਦੇ ਨੂੰ ਤਾਂ ਤੁਸੀਂ ਨੌਕਰ ਬਣਾ ਰੱਖਿਆ, ਮੈਨੂੰ ਤੁਸੀਂ ਨੌਕਰ ਬਣਾਉਣ ਨੂੰ ਫਿਰਦੇ ਹੋ। ਹਾਰੀ ਜੀ ਨਹੀਂ ਤੁਹਾਡੀ ਪੂਰੀ ਹੋਣ ਦਿੰਦੀ ਮੈਂ।
ਠੀਕ ਹੈ ਠੀਕ ਹੈ ਹਰਪ੍ਰੀਤ, ਸੁਣ ਲਾ ਆ ਕੇ ਗੱਲਾਂ।
ਆ ਚੌਧਰ ਜੀ ਨਾ ਕਿਸੇ ਦੇ ਹੋਰ ਚਲਾਇਓ ਜਾ ਕੇ।
ਇਹ ਸਾਰਾ ਕੰਮ ਆਪਣੇ ਸ਼ਰੀਕਾਂ ਨਹੀਂ ਕਰਿਆ, ਇਹਨੂੰ ਦੱਸਤਾ ਵੀ ਇਹਦਾ ਕੰਮ ਲੈਂਦੇ ਨੇਗੇ। ਹੁਣ ਕਹਿੰਦੀ ਮੈਂ ਕੋ ਕੰਮ ਕਰਾਂ ਤੁਹਾਡੇ ਮੂਹਰੇ?
ਉਹ ਮੇਰਾ ਬੰਦਾ ਤਾਂ ਤੁਸੀਂ ਪਾਗਲ ਕਰ ਰੱਖਿਆ ਕੰਮ ਕਰਾ ਕਰਾ ਕੇ, ਆਪ ਤੂੰ ਚਿੱਟੇ ਲੀੜੇ ਨਹੀਂ ਲਾਉਂਦਾ ਕਿਸੇ ਵੇਲੇ।
ਨਾ ਮੇਰਾ ਭਰਾ ਹੈ, ਮੈਨੂੰ ਤਾਂ ਤੇ ਦਰਬ ਨਹੀਂ ਆਉਂਦਾ, ਤੈਨੂੰ ਬਾਲੀ ਆਉਂਦਾ, ਚਾਰ ਦਿਨਾਂ ਦੀ ਆਈ ਐ ਤੂੰ।
ਐਂ ਪਾ ਲੈਣਾ ਕੱਪੜੇ ਤੜਕੀ ਜਿਵੇਂ ਐਮਐਲਏ ਲੱਗਿਆ ਹੁੰਨਾ ਤੂੰ।
ਨਾ ਫਿਰ ਉਹਦੇ ਪਾ ਦੇ ਭਾਈ ਤੂੰ, ਅਸੀਂ ਕਿਹੜਾ ਉਹਨੂੰ ਆਖਦੇ ਆ ਵੀ ਜਾ।
ਨਾ ਜੇ ਉਹਦੇ ਮੈਂ ਇਹਦੇ ਬਰਾਬਰ ਕੱਪੜੇ ਪਾ ਪਾ ਕੇ ਉਹ ਘਰੇ ਗੇੜੇ ਦੇਣ ਲੱਗ ਗਿਆ ਬੁੜੀਆਂ ਵਾਲੇ ਕੰਮਾਂ 'ਚ, ਨਾ ਤੁਹਾਡਾ ਢਿੱਡ ਕੌਣ ਭਰੂਗਾ ਲਿਆ ਕੇ?
ਉਹ ਫਿਰ
ਅੱਛਾ, ਹੁਣ ਤੇਰੇ ਕਹਿਣ ਦਾ ਮਤਲਬ ਐ ਵੀ ਜੇ ਤੇਰੇ ਘਰ ਵਾਲਾ ਕਮਾਉਂਦਾ ਤਾਂ ਹੀ ਅਸੀਂ ਰੋਟੀ ਖਾਂਦੇ ਆ।
ਨਾ ਤੁਸੀਂ ਤਾਂ ਫਿਰ ਕੱਲੇ ਪੈਸੇ ਗਿਣਦੇ ਹੋ, ਪੈਸੇ ਗਿਣਦੇ ਹੋ ਤੁਸੀਂ ਤਾਂ ਦੋਨੇ ਜੀ ਇਕੱਲੇ।
ਨਹੀਂ ਇਹਨੂੰ ਹੀ ਕੰਮ ਕਰ।
ਕਦੇ ਖੇਤ ਜਾ ਕੇ ਦੇਖਿਆ, ਹਾੜਾਂ ਜੇਠਾਂ 'ਚ ਕਦੇ ਧੁੱਪੇ ਖੜ ਕੇ ਦੇਖਿਆ?
ਕਹਿੰਦੀ ਹੈ ਕਿ ਮੈਂ ਨੌਕਰੀ ਭਾਲਦੀ ਫਿਰਦੀ ਆ, ਹੱਥਾਂ ਚੋਂ ਨਿਕਲਦੀ ਫਿਰਦੀ ਐ, ਨੌਕਰੀ
ਅੱਛਾ,
ਨੌਕਰੀ ਮੈਨੂੰ ਮਿਲ ਗਈ ਬਸ, ਅੱਜ ਜਿੱਦੇ ਮੈਂ ਨੌਕਰੀ ਤੇ ਜਾਣ ਲੱਗ ਗਈ, ਵੰਡ ਕੇ ਬਾਣ ਤੇ ਘਰ ਦਾ ਕਰਕੇ ਅੱਧ, ਅਸੀਂ ਤਾਂ ਆਪਦਾ ਐਸ਼ ਕਰਾਂਗੇ ਦੋਨੇ ਜੀ।
ਕਰੂਗੀ ਇਹ। ਮੇਰੀ ਗੱਲ ਸੁਣ ਲੈ, ਅੱਜ ਤੱਕ ਨਾ ਇਸ ਘਰ ਦੀ ਨੂੰਹ ਕਦੇ ਬਾਹਰ ਨਹੀਂ ਗਈ, ਤੂੰ ਕੋਈ ਨੌਕਰੀ ਨੌਕਰੀ ਨਹੀਂ ਕਰਨੀ।
ਜਿੰਨਾ ਚਿਰ ਬੇਬੇ ਨਹੀਂ ਨਾ ਆਉਂਦੀ ਘਰੇ, ਨੌਕਰੀ ਤਾਂ ਕੀ ਅਸੀਂ ਤੈਨੂੰ ਗੇਟ ਨਹੀਂ ਲੰਘਣ ਦਿੰਦੇ।
ਇਹ ਬੇਬੇ ਦੇ ਮਾਰ ਗੋਲੀ, ਮੈਂ ਤਾਂ ਮੇਰੇ ਬੰਦੇ ਨਾਲ ਵਾਅਦਾ ਕੀਤਾ ਹੋਇਆ ਵੀ ਇਹੋ ਜਿਹੇ ਬਰਾਬਰ ਚਿੱਟੇ ਲੀੜੇ ਪਵਾ ਕੇ ਤੂੰ ਵੀ ਘਰੇ ਗੇੜੇ ਦਿਆ ਕਰ।
ਦੇਖ ਦੇਖ,
ਨਾ ਸ਼ਰੀਕ ਤਾਂ ਐਸ਼ਾਂ ਕਰਦੇ ਨੇ ਤੇ ਮੇਰਾ ਬੰਦਾ।
ਅੱਛਾ ਅੱਛਾ, ਉਹਨੂੰ ਵਿਹਲਾ,
ਨਾ ਸੁਖਦੀਪ ਨੂੰ ਤੇਰਾ ਪਤਾ ਜਾਂਦੀ ਦਾ ਇਸ ਗੱਲ ਦਾ।
ਹਾਂ ਪਤਾ ਉਹਨੂੰ, ਪਤਾ ਕੀ ਨੀ ਉਹਨੂੰ।
ਨਾ ਫਿਰ ਜਦੋਂ ਮੈਂ ਤੈਨੂੰ ਇੰਨਾ ਕੁਝ ਬੋਲਦੀ ਸੀ ਤੇ ਤੂੰ ਉਦੋਂ ਕਿਉਂ ਨਾ ਦੱਸਿਆ ਭਾਈ ਮੈਨੂੰ ਵੀ ਭਾਈ ਮੈਂ ਤਾਂ ਨੌਕਰੀ ਭਾਲਣ ਜਾਂਦੀ ਆ, ਤੈਨੂੰ ਕੀ ਲੋੜ ਸੀ ਮੈਂ ਤਾਂ ਸੁਣਨ ਦੀ ਗੱਲਾਂ।
ਅੱਛਾ ਉਹਨੂੰ ਵਿਹਲਾ ਰੱਖੇਂਗੀ?
ਨਾ ਤੂੰ ਮੈਨੂੰ ਪਿਆਰ ਨਾਲ ਪੁੱਛਿਆ, ਤੂੰ ਤਾਂ ਐਂ ਲੱਗੀ ਬੋਲਣ ਜਿਵੇਂ ਕਿ ਮੇਰੀ ਸੱਸ ਲੱਗੀ ਹੁੰਨੀ ਹੈਗੀ।
ਲੈ ਉਹਨੂੰ ਵਿਹਲਾ ਰੱਖਦੀ ਏ, ਉਹ ਨਹੀਂ ਵਿਹਲਾ ਰਹਿ ਸਕਦਾ, ਉਹ ਤਾਂ ਸਾਰੀ ਜ਼ਿੰਦਗੀ ਮਿੱਟੀ ਨਾਲ ਮਿੱਟੀ ਹੋਊਗਾ। ਤੂੰ
ਹਾਂ,
ਮੈਂ ਤੈਨੂੰ ਦੱਸਾਂ ਗੱਲ ਬਈ, ਵੱਡਾ ਮੇਰੇ ਤੋਂ ਬੋਲਦੀ ਭੈੜੀ ਲੱਗਦੀ ਐ, ਡਿਊਟੀ ਬਦਲ ਲਾ, ਲਾ ਦੇ ਮੋਟੇ ਆਹ ਚਿੱਟੇ ਕੱਪੜੇ ਆਪਦੇ, ਪਾ ਲਾ ਪੁਰਾਣੇ।
ਵੀ ਸਿੱਧੀ ਹੋ ਕੇ ਗੋਹਾ ਕੂੜਾ ਕਰਨ ਲੱਗ ਜਾ। ਇਹ ਨਹੀਂ ਲੈਂਦੇ, ਇਹ ਤਾਂ ਕਿਸੇ ਤੋਂ ਵੱਡੇ ਵੱਡਿਆਂ ਤੋਂ ਨਹੀਂ ਲੈਂਦੇ।
ਚਿੱਟੇ ਕੱਪੜੇ ਨਾ ਮੈਂ ਤੈਨੂੰ ਦੱਸਾਂ, ਜਿਹੜਾ ਕਬੀਲਦਾਰੀ ਚਲਾਉਂਦਾ ਹੁੰਦਾ, ਵੱਡਾ ਹੁੰਦਾ, ਮੂਹਰੇ ਘਰ ਦਾ ਮੁਖੀ ਹੁੰਦਾ, ਉਹਨੂੰ ਚਿੱਟੇ ਲੀੜੇ ਪਾ ਕੇ ਰੱਖਣੇ ਵੀ ਪੈਂਦੇ ਆ, ਕਬੀਲਦਾਰੀ ਵੀ ਚਲਾਉਣੀ ਪੈਂਦੀ ਹੈ, ਪਿੰਡ ਦੇ ਕੋਈ ਵੀ ਕੰਮ ਹੈ
ਹਾਂ
ਓਏ ਸਾਡੇ ਸਾਡੇ ਘਰ ਦੀ ਕਬੀਲਦਾਰੀ ਤਾਂ ਆਪ ਫਿਰ ਮੇਰਾ ਬੰਦਾ ਚਲਾਊਗਾ ਪਾ ਕੇ ਚਿੱਟੇ
ਉੱਥੇ ਜਾਣਾ ਪੈਂਦਾ ਹੈ।
ਓਏ ਉਹਨੂੰ ਆੜਤੀਏ ਨੇ ਹਿਸਾਬ ਨਹੀਂ ਕਰਨਾ ਆਉਂਦਾ,
ਕੱਪੜੇ।
ਉਹ ਗੱਲ ਮੁੱਕ ਗਈ।
ਆੜਤੀਏ ਨੇ ਹਿਸਾਬ ਮੈਂ ਹੀ ਕਰਨ ਜਾਣਦਾ।
ਨਾ ਮੈਂ ਤਾਂ ਜਾਣਦੀ ਆ, ਮੈਂ ਕਰ ਲੂੰ
ਮੈਂ
ਅੱਛਾ ਤੂੰ ਆੜਤੀਏ ਨਾਲ ਹਿਸਾਬ ਕਰੇਂਗੀ, ਤੈਨੂੰ ਸ਼ਰਮ ਨਹੀਂ ਆਊ?
ਆੜਤੀਆਂ ਦਾ ਹਿਸਾਬ।
ਆੜਤੀਆਂ ਦੀ ਜਾਏਂਗੀ ਤੂੰ?
ਲੈ ਹੁਣ ਨਹੀਂ ਆਉਂਦੀ ਸ਼ਰਮ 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 ਤਾਂ ਹੁਣ ਲੈ ਗਈ, ਮੈਂ ਤੈਨੂੰ ਦੱਸਾਂ ਸਿੱਧੀ
ਸੋਨੂੰ ਤਾਂ ਆਉਂਦੀ ਨੀ ਸ਼ਰਮ।
ਸ਼ਰਮ ਨੂੰ ਤਾਂ ਖਾ ਗਈ ਕਿਸੇ ਨਾਲ ਇਹ।
ਗੱਲ ਮੁਕਾ ਦੇ। ਹੁਣ ਤੂੰ ਐ ਕਹਿ ਦੇ ਵੀ ਭਾਈ ਮੈਂ ਤਾਂ ਅੱਡ ਹੋਣਾ ਆਦੇ ਘਰ ਵਾਲੇ ਨੂੰ ਲੈ ਕੇ।
ਮੈਂ ਤਾਂ ਅੱਡ ਹੂੰ ਆਪਦੇ ਘਰ ਵਾਲੇ ਨੂੰ ਲੈ ਕੇ, ਚਾਹੇ ਅੱਜ ਲਿਖਾ ਲੈ ਚਾਹੇ ਕੱਲ ਨੂੰ ਲਿਖਾ ਲੈ।
ਹਾਂ,
ਲੈ ਤੂੰ ਐਂ ਕਰੀ, ਹੁਣ ਜਾ ਕੇ ਦਿਖਾਈ ਕਰੋ, ਬਾਹਰ ਜਾ ਕੇ ਦਿਖਾਈ ਤੂੰ,
ਉਹ ਤੈਂ ਕੀ ਲੈਣਾ
ਮੈਂ ਤੈਨੂੰ ਹੁਣੇ ਜਾ ਕੇ
ਪੈਰੀ ਪੱਟ ਕੇ
ਹੈ?
ਦਿਖਾਉਣੀ
ਦਿਖਾਈ ਤੂੰ।
ਤੈਂ ਕੀ ਲੈਣਾ ਰੋਕ ਕੇ?
ਆ, ਹੁਣੇ ਜਾ ਕੇ ਦਿਖਾਉਣੀ ਆ ਮੈਂ ਤੈਨੂੰ।
ਜਾ ਜਾ ਜਿੱਥੇ ਮਰਜੀ ਜਾ, ਜਿੱਥੇ ਤੇਰਾ ਜੀ ਕਰਦਾ ਉੱਥੇ ਜਾ, ਜਾਣ ਦੇ ਇਹਨੂੰ।
ਕਿਉਂ ਜਾਣਦੇ?
ਹਾਂ ਲੈ ਜਾਣ ਦੇ ਅਗਲੀ, ਜਦੋਂ ਕੱਲ ਨੂੰ ਅੱਡ ਹੋ ਗਈ ਫੇਰ ਵੀ ਤਾਂ ਜਾਊਗੀ।
ਉਹ ਕਮਲੀਏ, ਉਹ ਜੇ ਇਹਨੂੰ ਨੌਕਰੀ ਮਿਲ ਗਈ ਇਹਦਾ ਦਿਮਾਗ ਖੁੱਲ ਜੂ ਦਿਮਾਗ। ਉਹ ਇਹ ਤੋਂ ਗੋਹਾ ਕੂੜਾ ਕਰਾਉਣਾ ਸੀ, ਤੂੰ ਇਹਨੂੰ ਗੋਹਾ ਕੂੜਾ ਕਰਾਉਣਾ ਸੀ ਇਹ ਤੋਂ।
ਵੇ ਮੈਂ ਤਾਂ ਬਥੇਰੇ ਇਹਦੇ ਦਾਬ ਪਾਉਂਦੀ ਸੀ, ਬਥੇਰਾ ਇਹਨੂੰ ਐ ਚਾਹੁੰਦੀ ਸੀ ਵੀ ਜਿਵੇਂ ਸੁਖਦੀਪ ਕੰਮ ਕਰਦਾ ਉਵੇਂ ਜਿਕਰੇ ਤੋਂ ਕੰਮ ਕਰਾਵਾਂ। ਇਹ ਨਹੀਂ ਆਪਣੇ ਹੱਥ ਚ ਆਉਂਦੀ, ਇਹ ਤਾਂ ਆਪਣੇ ਹੱਥਾਂ ਚੋਂ ਨਿਕਲ ਗਈ ਹੁਣ।
ਉਹ ਮੈਨੂੰ ਤਾਂ ਲੱਗਦਾ ਆਪਣੇ ਸ਼ਰੀਕਾਂ ਨੇ ਇਹਦੇ ਕੰਨ ਭਰਤੇ।
ਸ਼ਰੀਕਾਂ ਨੇ ਭਰਤੇ, ਕਿਸੇ ਨੇ ਮਰਜ਼ੀ ਭਰਤੇ, ਮੈਂ ਤੈਨੂੰ ਦੱਸਾਂ। ਹੁਣ ਤਾਂ ਦੇਖ ਤੇਰੀ ਸਰਦਾਰੀ ਵੀ ਰੁਲ ਗਿਆ ਚਿੱਟੇ ਲੀੜੇ ਲਾ ਕੇ।
ਮੈਂ ਤਾਂ ਤੈਨੂੰ ਹੁਣ ਇੱਕੋ ਹੀ ਗੱਲ ਸਮਝਾਉਣਾ, ਮੇਰੀ ਸਰਦਾਰੀ ਤਾਂ ਕੋਈ ਨਹੀਂ ਰੋਲ ਸਕਦੇ ਵੱਡੇ ਵੱਡੇ।
ਹਾਂ
ਇਹਨੂੰ ਅੱਜ ਤੋਂ ਬਾਅਦ ਨਾ ਬਾਹਰ ਹੀ ਨਹੀਂ ਜਾਣ ਦਾ। ਕਿਵੇਂ ਨੌਕਰੀ ਲੈ ਲੂ ਇਹ?
ਲੈ, ਅਗਲੀ ਜਦੋਂ ਹਿੱਸਾ ਬਣਾ ਕੇ ਜਦੋਂ ਹਿੱਸਾ ਬਣਾ ਕੇ ਅਗਲੀ ਅੱਡ ਹੋ ਗਈ, ਅਗਲੀ ਨੇ ਕੀ ਪਤਾ ਉਹਦੇ ਘਰ ਵਾਲੇ ਦੇ ਕੀ ਕੀ ਕੰਨ ਭਰੇ ਐ, ਕੀ ਕੀ ਕਹਿੰਦੀ ਐ ਸੁਖਦੀਪ ਨੂੰ।
ਇਹ ਬਾਹਰ ਤਾਂ ਨਿਕਲ ਕੇ ਦਿਖਾਵੇ, ਇਹਦੀਆਂ ਲੱਤਾਂ ਨਹੀਂ ਤੋੜ ਦਿਆਂਗੇ ਆਪਾਂ। ਓਏ ਮੇਰਾ ਮੇਰਾ ਭਰਾ ਮੈਥੋਂ ਬਾਹਰ ਨਹੀਂ ਹੈਗਾ।
ਲੈ ਉਹ ਭਰਾ, ਮੈਂ ਤੈਨੂੰ ਦੱਸਾਂ, ਭਰਾ ਭਰੂ ਕੋਈ ਨਹੀਂ ਹੁੰਦਾ, ਮੈਂ ਤੈਨੂੰ ਦੱਸਾਂ, ਇਹ ਤੂੰ ਗਲਤ ਫਹਿਮੀ ਚ।
ਉਹ ਮੈਥੋਂ ਬਾਹਰ ਨਹੀਂ ਹੈਗਾ। ਲੈ ਅੱਜ ਹੀ ਜਾ ਕੇ ਦਿਖਾਵੇ।
ਲੈ
ਲੈ ਮੈਂ ਹੁਣ ਰੋਕਦਾ ਇਹਨੂੰ, ਕਹੇ ਉਹਨੂੰ ਜੀ ਜਾ ਕੇ ਦਿਖਾਊਗੀ।
ਐ ਕਰ, ਤੂੰ ਰੋਕ ਕੇ ਦਿਖਾ ਫਿਰ, ਮੈਂ ਵੀ ਦੇਖਦੀ ਆਂ ਵੀ ਤੂੰ ਰੋਕਦਾ।
ਹਾਂ, ਲੈ ਅੱਜ ਹੀ ਰੋਕੂੰਗਾ।
ਚੱਲ ਲੈ ਦੇਖਦੇ ਆਂ ਫਿਰ।
ਨਾ ਹੁਣ ਮੂਹਰੇ ਹੋ ਗਏ,
ਕਿਵੇਂ ਕਿਵੇਂ ਤੁਰੀ ਜਾਨੀ ਆ ਬਾਹਰ? ਅਸੀਂ ਨਹੀਂ ਬਾਹਰ ਜਾਣ ਦਿੰਦੇ ਤੈਨੂੰ।
ਪੈਰਾਂ ਨਾਲ ਤੁਰੀ ਜਾਨੀ ਆ, ਹੋਰ
ਚੁੱਪ ਕਰਕੇ
ਤੂੰ ਆ ਫੜਾ ਅਰਜੂ
ਕਿਵੇਂ?
ਘਰੇ ਬਹਿ ਜਾ, ਮੈਂ ਤੈਨੂੰ ਗੱਲ ਦੱਸਾਂ।
ਪਰਸ ਦਾ ਫੜਾ
ਪਰਸ ਛੱਡ ਦੇ ਮੇਰਾ।
ਅੱਜ ਨਹੀਂ ਜਾ ਸਕਦੀ ਤੂੰ। ਮੈਂ ਪਹਿਲਾਂ ਘਰੇ ਨਹੀਂ ਹੁੰਦਾ ਸੀ, ਮੈਂ ਵਗ ਜਾਂਦੀ ਸੀਗੀ ਤੂੰ।
ਮੈਨੂੰ। ਐ ਦੱਸ, ਚੜੇਂਗੀ ਕਿਹਦੇ ਨਾਲ ਜਾ ਕੇ, ਕਿੱਧਰ ਜਾਨੀ ਐ, ਕੌਣ ਲੈ ਕੇ ਜਾਂਦਾ ਤੈਨੂੰ?
ਜਿਹੜੇ ਬੰਦੇ ਨਾਲ ਮੇਰਾ ਚੱਕਰ ਆ, ਉਹੀ ਬੰਦਾ ਮੇਰੇ ਪਹਿਲਾਂ ਨਾਲ ਗਿਆ ਸੀ ਤੇ ਅੱਜ ਵੀ ਉਹੀ ਜਾਊਗਾ। ਅੱਡੇ ਤੇ ਖੜਾ, ਜੇ ਦੇਖਣਾ ਤਾਂ ਦੇਖ ਲਓ।
ਅੱਛਾ ਅੱਛਾ, ਸਿੱਧੀ ਕਹੀ ਜਾਂਦੀ ਯਾਰ ਅੱਗੇ ਮੇਰਾ ਚੱਕਰ ਹੈ ਉਹਦੇ ਨਾਲ ਜਿੰਨੀ।
ਕਿਹੜੇ ਬੰਦੇ ਨਾਲ ਚੱਕਰ ਆ?
ਕੌਣ ਕਿਹੜਾ ਬੰਦਾ ਹੈ ਉਹ?
ਸਾਨੂੰ ਵੀ ਉਹਦਾ ਨਾਂ ਦੱਸ ਦੇ, ਕੰਜਰ ਦਾ ਨਾਂ ਕੀ ਐ?
ਸਾਨੂੰ ਨਾਂ ਤਾਂ ਲੈ ਸੀ ਉਹਨੂੰ ਵਿੱਚੇ ਉਹਨੂੰ ਦੇਈਏ।
ਤੇਰਾ ਭਰਾ ਖੜਾ ਮੂਹਰੇ, ਕਾਲਾ ਬਲਦ ਜਿਹੜਾ ਕਮਾਈ ਕਰਦਾ ਸਾਰਾ ਦਿਨ, ਉਹੀ ਜਾਊਗਾ ਮੇਰੇ ਨਾਲ।
ਭਰਾ ਖੜਾ ਮੂਹਰੇ
ਦੇਖ ਲੈ ਲੈ, ਉਹ ਬਾਗੀ, ਹੁਣ ਰੋਕ ਕੇ ਦਿਖਾ ਨਾ।
ਲੱਡੂ ਲੈ ਕੇ ਆਉਂਗੀ ਆਉਂਦੀ ਹੋਈ ਤੁਹਾਡੇ ਵਾਸਤੇ। ਨੌਕਰੀ ਲੱਗ ਗਈ ਮੇਰੀ, ਸਮਝ ਲਾ ਦੋ ਚਿੱਟੇ ਕੱਪੜੇ।
ਇਹ ਨਹੀਂ ਹੁਣ ਮੁੜਦੀ, ਇਹ ਤਾਂ ਹੋ ਗਈ ਹੁਣ ਤਾਂ ਹੱਥਾਂ ਚੋਂ ਨਿਕਲ ਗਈ।
ਆਊਗੀ ਇਹ ਤਾਂ। ਲੈ ਮੈਨੂੰ ਤਾਂ ਐਸੀ ਮੈਨੂੰ ਮੋੜ ਨੂੰ ਲੈ ਉਹ ਲੈ।
ਹਾਂ।